ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard T V, ਮੈਂ ਕਵਿਤਾ ਲੈ ਕੇ ਹਾਜ਼ਰ ਹਾਂ। ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਡ ਅੱਡ ਮੁੱਦਿਆਂ ਤੇ ਗੱਲਬਾਤ ਕਰਾਂਗੇ। ਅੱਜ ਵੀ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਮੁੱਦੇ ਨੇ, ਬਹੁਤ ਅਹਿਮ ਮੁੱਦੇ ਨੇ, ਜਿਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤੁਸੀਂ ਨੰਬਰਾਂ ਉੱਤੇ ਕਾਲ ਕਰਕੇ ਵੀ ਸਾਡੇ ਤੱਕ ਡਾਇਰੈਕਟ ਰਾਬਤਾ ਕਾਇਮ ਕਰਕੇ ਆਪਣੀ ਰਾਏ ਇਸ ਪ੍ਰੋਗਰਾਮ ਦੇ ਵਿੱਚ ਵੀ ਪੇਸ਼ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਕਿਹੜੇ ਮੁੱਦੇ ਹੋਣਗੇ ਜਿਸ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਲੰਘੇ ਦਿਨੀ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੀਆਂ ਜੋ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਜੋ ਪੰਥਕ ਪਾਰਟੀਆਂ ਨੇ ਉਹਨਾਂ ਦੇ ਚਿਹਰੇ ਨੰਗੇ ਹੋਏ ਨੇ। ਕਿਵੇਂ ਹੋਏ ਨੇ, ਅਸੀਂ ਇਸ ਮੁਤਲਕ ਵੀ ਵਿਸਥਾਰਪੂਰਵਕ ਗੱਲਬਾਤ ਕਰਾਂਗੇ। ਇਸ ਮੁੱਦੇ ਉੱਤੇ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਦੂਜਾ ਮੁੱਦਾ ਹੋਵੇਗਾ ਕਿ ਹੁਣ ਜਿਹੜੇ ਸਕੂਲ ਦੇ ਬੱਸ ਨੇ ਉਹਨਾਂ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਕਿਉਂਕਿ ਲਗਾਤਾਰ ਹੀ ਬਹੁਤ ਸਾਰੇ ਹਾਦਸੇ ਵਾਪਰਦੇ ਨੇ ਜਿਸ ਦਾ ਸ਼ਿਕਾਰ ਮਾਸੂਮ ਬੱਚੇ ਹੁੰਦੇ ਨੇ। ਤੇ ਸ਼ਿਕੰਜੇ ਕਿਹੜੇ ਕੱਸੇ ਜਾ ਰਹੇ ਨੇ, ਕੀ ਕੁਝ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕੁਝ ਗਾਈਡਲਾਈਨਸ ਨੇ, ਇਸ ਉੱਤੇ ਵੀ ਗੱਲਬਾਤ ਕਰਾਂਗੇ। ਦੋਵੇਂ ਮੁੱਦਿਆਂ ਉੱਤੇ ਵਿਸਥਾਰਪੂਰਵਕ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਹਮੇਸ਼ਾ ਦੀ ਤਰ੍ਹਾਂ ਮੇਰੇ ਸਹਿਯੋਗੀ ਵਿਵੇਕ ਕੁਮਾਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ, Hamdard T V ਦੇ ਵੀ ਪਿਆਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜਾ ਤੁਸੀਂ ਦੋ ਮੁੱਦੇ ਅੱਜ ਛੂਹਣ ਜਾ ਰਹੇ ਹੋ, ਇਹ ਬਹੁਤ ਅਹਿਮ ਮੁੱਦੇ ਨੇ। ਪਹਿਲਾ ਮੁੱਦਾ ਸਿਆਸਤ, ਪੰਥਕ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਹਰਿਆਣਾ ਦੇ ਵਿੱਚ ਪਹਿਲੀ ਵਾਰ ਜਿਹੜਿਆਂ ਨੇ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੇ ਤੇ ਜਿਸ ਤਰੀਕੇ ਦੇ ਨਾਲ ਸਿੱਖਾਂ ਨੇ ਸਿਆਸੀ ਆਗੂ ਜਿਹੜੇ ਆਪਣੇ ਆਪ ਨੂੰ ਪੰਥਕ ਚਿਹਰੇ ਬਣ ਕੇ ਦਿਖਾ ਰਹੇ ਸੀ ਉਹ ਨਕਾਰੇ ਨੇ ਤੇ ਨਾਲ ਦੀ ਨਾਲ ਇੱਕ ਵੱਡੀ ਸਾਜ਼ਿਸ਼ ਦਾ ਵੀ ਪਰਦਾਫਾਸ਼ ਕੀਤਾ ਹੈ ਇਸ ਪੂਰੀਆਂ ਚੋਣਾਂ ਨੇ, ਤੇ ਨਾਲ ਦੀ ਨਾਲ ਇੱਕ ਵੱਖਰਾ ਸੁਨੇਹਾ ਹਰਿਆਣੇ ਦੇ ਸਿੱਖਾਂ ਨੇ ਜਿਹੜਾ ਭੇਜਿਆ ਹੈ ਉਹ 'ਤੇ ਵੀ ਝਾਤ ਮਾਰਨੀ ਜਿਹੜੀ ਜ਼ਰੂਰ ਲਾਜ਼ਮੀ ਹੋ ਜਾਂਦੀ ਹੈ। ਤੇ ਨਾਲ ਦੀ ਨਾਲ ਦੂਸਰਾ ਮੁੱਦਾ ਜਿਹੜਾ ਤੁਸੀਂ ਛੋਹਿਆ ਹੈ ਸਕੂਲਾਂ ਦੀਆਂ, ਪ੍ਰਾਈਵੇਟ ਸਕੂਲਾਂ ਦੀਆਂ ਸਕੂਲ ਦੀਆਂ ਬੱਸਾਂ ਦਾ, ਸੋ ਉਹ ਵੀ ਬੇਹੱਦ ਲਾਜ਼ਮੀ ਹੈ, ਕਿਉਂਕਿ ਬੱਚੇ ਜਿਨ੍ਹਾਂ ਨੂੰ ਮਾਪੇ ਘਰੋਂ ਭੇਜਦੇ ਨੇ ਸਕੂਲ ਦੇ ਵਿੱਚ ਪੜ੍ਹਨ ਦੇ ਲਈ, ਤੇ ਉਸ ਬੱਚੇ ਘਰ ਤੋਂ ਲੈ ਕੇ ਸਕੂਲ ਜਾਣ ਤੱਕ ਕਿਹੜੇ ਬੰਦਿਆਂ ਦੇ ਹੱਥਾਂ ਦੇ ਵਿੱਚ ਰਹਿੰਦੇ ਨੇ, ਡਰਾਈਵਰ ਕਿਸ ਤਰੀਕੇ ਦੀਆਂ ਡਰਾਈਵਰੀ ਕਰਦੇ ਨੇ, ਸਾਰਾ ਪੰਜਾਬ ਸਾਰਾ ਦੇਸ਼ ਜਾਣਦਾ ਹੈ।
ਹੂੰ
ਜਿਸ ਤਰੀਕੇ ਦੀਆਂ ਪਿਛਲੇ ਇੱਕ ਮਹੀਨੇ ਤੋਂ ਖਬਰਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਖਾਸ ਕਰਕੇ ਸਕੂਲ ਦੇ ਬੱਸਾਂ ਦੇ ਡਰਾਈਵਰਾਂ ਨੂੰ ਲੈ ਕੇ, ਸੋ ਵੱਡੀ ਚਿੰਤਾ ਦਾ ਵਿਸ਼ਾ ਉਹ ਹੈ। ਉਸ ਦੇ ਉੱਤੇ ਹੁਣ ਪੰਜਾਬ ਸਰਕਾਰ ਨੇ ਨਵਾਂ ਐਕਸ਼ਨ ਲਿਆ ਹੈ, ਉਹ ਵੀ ਸ਼ਲਾਘਾਯੋਗ ਕਦਮ ਹੈ ਤੇ ਉਸ ਦੇ ਉੱਤੇ ਵੀ ਘੋਖ ਪੜਤਾਲ ਕਰਨੀ ਬਣਦੀ ਹੈ ਕਿ ਇਸ ਦਾ ਫਾਇਦਾ ਕਿੰਨਾ ਹੋਏਗਾ ਤੇ ਨੁਕਸਾਨ ਕਿੰਨਾ ਹੋਏਗਾ। ਸੋ ਦੋਵਾਂ ਮੁੱਦਿਆਂ ਦੇ ਉੱਤੇ ਅਸੀਂ ਘੋਖ ਪੜਤਾਲ ਕਰਾਂਗੇ।
ਜੀ
ਨਾਲ ਦੀ ਨਾਲ ਦਰਸ਼ਕਾਂ ਨੂੰ ਵੀ ਅਪੀਲ ਹੈ ਕਿ ਆਪਣਾ ਕੀਮਤੀ ਸਮਾਂ ਤੇ ਕੀਮਤੀ ਸੁਝਾਅ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰੋ, ਕਿਉਂਕਿ ਪੱਤਰਕਾਰਾਂ ਨੂੰ ਵੀ ਥੋੜ੍ਹਾ ਆਈਡੀਆ ਹੋ ਜਾਂਦਾ ਹੈ ਕਿ ਦਰਸ਼ਕ ਤੇ ਆਵਾਮ ਇਹਨਾਂ ਮੁੱਦਿਆਂ ਬਾਰੇ ਕੀ ਸੋਚ ਰੱਖਦੀ ਹੈ। ਸੋ ਇਸ ਦੇ ਉੱਤੇ ਘੋਖ ਪੜਤਾਲ ਹੋਰ ਵੀ ਡੂੰਘੀ ਜਿਹੜੀ ਆ ਉਹ ਹੋ ਜਾਂਦੀ ਹੈ।
ਜੀ ਬਿਲਕੁਲ। ਤਾਂ ਦਰਸ਼ਕਾਂ ਨੂੰ ਅਪੀਲ ਹੈ, ਤੁਹਾਡੀ ਸਕਰੀਨ ਤੇ ਤੁਸੀਂ ਨੰਬਰ ਦੇਖ ਸਕਦੇ ਹੋ India, U S A, Canada, ਜਿਨ੍ਹਾਂ ਉੱਤੇ ਤੁਸੀਂ ਕਾਲ ਕਰਕੇ ਸਾਡੇ ਪ੍ਰੋਗਰਾਮ ਦੇ ਵਿੱਚ ਰਾਬਤਾ ਕਾਇਮ ਕਰ ਸਕਦੇ ਹੋ, ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਵਿਵੇਕ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਜੋ ਹਰਿਆਣਾ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੇ, ਅਜਿਹੇ ਦੇ ਵਿੱਚ ਜਦੋਂ ਨਤੀਜੇ ਸਾਹਮਣੇ ਆਉਂਦੇ ਨੇ ਤਾਂ ਕਿਸੇ ਵੀ ਧੜੇ ਨੂੰ ਬਹੁਮਤ ਨਹੀਂ ਮਿਲੀ। ਸਗੋਂ ਇਸ ਦੇ ਵਿੱਚ ਗੱਲ ਕਰਾਂਗੇ ਕਿ ਬਾਈ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਇਸ ਦੇ ਵਿੱਚ ਜਿੱਤਦੇ ਨੇ ਚਾਲੀ ਦੇ ਵਿੱਚੋਂ, ਜੇ ਮੈਂ ਗਲਤ ਨਹੀਂ ਆ ਤਾਂ।
ਜੀ ਬਿਲਕੁਲ ਕਵਿਤਾ, ਦੇਖੋ ਹਰਿਆਣੇ ਦੇ ਵਿੱਚ ਪਹਿਲੀ ਵਾਰ ਇਹ ਚੋਣਾਂ ਹੋਈਆਂ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਕਿਉਂਕਿ ਕਮੇਟੀ ਵੀ ਹਜੇ ਤਾਜੀ ਤਾਜੀ ਬਣੀ ਹੈ, ਦੋ ਹਜ਼ਾਰ ਬਾਈ ਤੇਈ ਦੇ ਵਿਚਕਾਰ ਬਣੀ ਹੈ ਇਹ ਕਮੇਟੀ।
ਜੀ ਹਾਂਜੀ।
ਸੋ ਉਸ ਸਮੇਂ ਦੇ ਦਰਮਿਆਨ ਇਹ ਪਹਿਲੀ ਕਮੇਟੀ ਹੈ ਤੇ ਹਰਿਆਣਾ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਤਸਵੀਰ ਦੇਖਣ ਨੂੰ ਮਿਲੀ ਸੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਾਬਕਾ ਪ੍ਰਧਾਨ ਨੇ ਮਹੰਤ ਕਰਮਜੀਤ ਸਿੰਘ ਖੱਟੜ ਦੇ ਪੈਰੀ ਹੱਥ ਲਾਉਂਦੇ ਦਿਖਾਈ ਦਿੱਤੇ ਸੀਗੇ।
ਜੀ ਹੂੰ
ਸੋ ਇਸ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ ਹੈ, ਰਿਜ਼ਲਟ ਵੀ ਦਰਸ਼ਕਾਂ ਨਾਲ ਸਾਂਝਾ ਕਰ ਦਿੰਦੇ ਆ ਕਿ ਹਰਿਆਣਾ ਦੇ ਵਿੱਚ ਆਜ਼ਾਦ ਉਮੀਦਵਾਰ ਬਾਈ ਜਿੱਤੇ ਨੇ।
ਹੂੰ
ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਛੇ ਜਿਹੜੇ ਆਗੂ ਨੇ ਉਹ ਜਿੱਤੇ ਨੇ। ਇਸ ਤੋਂ ਇਲਾਵਾ ਝਿੰਦਾ ਸਾਹਿਬ ਦੇ ਨੌ ਜਿੱਤੇ ਨੇ ਤੇ ਸਿੱਖ ਸੰਗਤ ਦੇ ਜਿਹੜੇ ਨੇ ਦੀਦਾਰ ਸਿੰਘ ਨਲਵੀ ਉਹਨਾਂ ਦੇ ਉਹਨਾਂ ਦੇ ਤਿੰਨ ਬੰਦੇ ਜਿੱਤੇ ਨੇ।
ਜੀ ਹੂੰ ਜੀ
ਸੋ ਕੁੱਲ ਮਿਲਾ ਕੇ ਚਾਲੀਆਂ ਦੇ ਵਿੱਚੋਂ ਬਹੁਮਤ ਜਿਹੜਾ ਹੈ ਉਹ ਬਾਈ ਆਜ਼ਾਦਾਂ ਨੂੰ ਗਿਆ। ਸੋ ਇੱਥੋਂ ਇੱਕ ਗੱਲ ਤਾਂ ਸਪਸ਼ਟ ਹੋ ਗਈ ਹੈ ਕਿ ਪੰਜਾਬ ਦੀ ਤਰ੍ਹਾਂ ਹਰਿਆਣਾ ਦੇ ਸਿੱਖ ਵੀ ਜਿਹੜੇ ਨੇ ਉਹ ਆਪਣੇ ਪੰਥਕ ਆਗੂਆਂ ਤੋਂ ਜਿਹੜੇ ਨੇ, ਜਾਂ ਫਿਰ ਆਪਾਂ ਕਹਿ ਦਈਏ ਸਿੱਖ ਚਿਹਰੇ ਜਿਹੜੇ ਆਗੂ ਬਣੇ ਫਿਰਦੇ ਨੇ, ਪੰਥ ਦੀ ਗੱਲ ਕਰਦੇ ਨੇ, ਉਹ ਇਹਨਾਂ ਤੋਂ ਨਾਰਾਜ਼ ਨੇ, ਇਹਨਾਂ ਤੋਂ ਦੁਖੀ ਹੋ ਗਏ ਨੇ।
ਹੂੰ ਹੂੰ ਜੀ ਹੂੰ ਹੂੰ
ਬੇਸ਼ੱਕ ਅੱਜ ਬਹੁਤ ਖੁਸ਼ੀਆਂ ਮਨਾ ਰਿਹਾ ਸ਼੍ਰੋਮਣੀ ਅਕਾਲੀ ਦਲ। ਕੱਲ੍ਹ ਤੋਂ ਤੁਸੀਂ ਬਿਆਨ ਵੀ ਸੁਣੇ ਹੋਣਗੇ, ਸਰਦਾਰ sukhbir singh badal ਜਦੋਂ ਭਰਤੀ ਦੇ ਲਈ ਉਹ ਦਸ ਰੁਪਏ ਦਾ ਨੋਟ ਲੈ ਕੇ ਪਰਚੀ ਭਰਨ ਆਏ ਤਾਂ ਉਸ ਵੇਲੇ ਵੱਡੀ ਵੱਡੀਆਂ ਗੱਲਾਂ ਜਿਹੜੀਆਂ ਉਹ ਕਹਿ ਗਏ ਕਿ ਦਾਦੂਵਾਲ ਸਾਹਿਬ ਏਜੰਟ ਨੇ, ਇਹ ਤਾਂ ਏਜੰਸੀਆਂ ਦੇ ਬੰਦੇ ਨੇ, ਇਹ ਤਾਂ ਦੋਗਲੇ ਨੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਸ਼ਬਦ ਜਿਹੜੇ ਅਸੀਂ ਇੱਥੇ ਬੈਠ ਕੇ ਨਹੀਂ ਇਸਤੇਮਾਲ ਕਰ ਸਕਦੇ ਉਹਨਾਂ ਦਾ ਇਸਤੇਮਾਲ ਕੀਤਾ।
ਹੂੰ ਜੀ ਹੂੰ
ਪਰ ਵੱਡਾ ਸਵਾਲ ਇੱਥੇ ਕਿ ਫਤਵਾ ਤਾਂ ਤੁਹਾਨੂੰ ਵੀ ਨਹੀਂ ਦਿੱਤਾ।
ਹੂੰ
ਬੇਸ਼ੱਕ ਤੁਸੀਂ ਉੱਥੇ ਚੋਣਾਂ ਲੜ ਰਹੇ ਹੋ, ਤੁਸੀਂ ਪਹਿਲਾਂ ਇਸ ਗੱਲ ਨੂੰ ਲੈ ਕੇ ਕਾਫੀ ਕਲੇਸ਼ ਕੀਤਾ ਕਿ ਭਾਈ ਦੇਖੋ ਹਰਿਆਣਾ ਕਮੇਟੀ ਵੱਖ ਕਿੱਦਾਂ ਹੋ ਗਈ, ਹਰਿਆਣੇ ਦੇ ਗੁਰਦੁਆਰਿਆਂ ਦਾ ਕੰਟਰੋਲ ਤਾਂ ਐਸਜੀਪੀਸੀ ਕੋਲ ਸੀਗਾ, ਕੇਂਦਰ ਸਰਕਾਰ ਤੇ ਸਟੇਟ ਸਰਕਾਰ ਜਿਹੜੀਆਂ ਨੇ ਉਹ ਪੰਥ ਦੇ ਵਿੱਚ ਘੁਸਪੈਠ ਕਰ ਰਹੀਆਂ ਨੇ, ਦਾਦੂਵਾਲ ਸਾਹਿਬ ਏਜੰਟ ਨੇ, ਦਾਦੂਵਾਲ ਸਾਹਿਬ ਸਰਕਾਰ ਦੇ ਬੰਦੇ ਨੇ।
ਜੀ
ਪਰ ਇੱਥੇ ਸ਼ੀਸ਼ਾ ਜਿਹੜਾ ਹੈ ਉਹ ਸੰਗਤ ਨੇ ਸਾਰੀਆਂ ਧਿਰਾਂ ਨੂੰ ਦਿਖਾਤਾ।
ਹੂੰ
ਜੇ ਕਿਸੇ ਵੀ ਇੱਕ ਪੰਥਕ ਧਿਰ ਦੀ ਗੱਲ ਕਰੀਏ ਤਾਂ ਕਿਸੇ ਨੂੰ ਵੀ ਜੇ ਉੱਥੇ ਦੇ ਸਿੱਖ ਪਸੰਦ ਕਰਦੇ ਹੁੰਦੇ ਤਾਂ ਫਿਰ ਰਿਜ਼ਲਟ ਉਹਨਾਂ ਦੇ ਪੱਖ 'ਚ ਜਾਂਦਾ, ਆਜ਼ਾਦਾਂ ਦੇ ਹੱਕ 'ਚ ਨਾ ਜਾਂਦਾ।
ਜੀ
ਤੇ ਇੱਥੋਂ ਪਤਾ ਲੱਗਦਾ ਹੈ ਕਿ ਸਿਆਸਤੀ ਤੌਰ ਦੇ ਉੱਤੇ ਲੋਕਾਂ ਨੇ ਨਕਾਰੇ ਨੇ ਇਹ ਚਿਹਰੇ।
ਹੂੰ
ਹੁਣ ਜਿਹੜੀ ਮੈਂ ਵੱਡੀ ਸਾਜ਼ਿਸ਼ ਦੀ ਗੱਲ ਕਰ ਰਿਹਾ ਸੀ, ਉਹ ਵੱਡੀ ਸਾਜ਼ਿਸ਼ ਕਿਹੜੀ ਹੈ?
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਤੌਰ ਦੇ ਉੱਤੇ ਛੇ ਮੈਂਬਰ ਜਿੱਤੇ ਨੇ ਤੇ ਬੀਤੇ ਦਿਨੀ ਇੱਕ ਪ੍ਰੈਸ ਨੋਟ ਆਂਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਅਰਸ਼ਦੀਪ ਸਿੰਘ ਕਲੇਰ ਜਿਹੜੇ ਮੁੱਖ ਬੁਲਾਰੇ ਨੇ ਤੇ ਲੀਗਲ ਸੈੱਲ ਦੇ ਪ੍ਰਧਾਨ ਨੇ, ਉਹ ਉਸ ਪ੍ਰੈਸ ਨੋਟ ਦੇ ਵਿੱਚ ਲਿਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਰਾਂ ਮੈਂਬਰ ਜਿੱਤੇ ਨੇ।
ਹੂੰ ਜੀ ਹੂੰ।
ਮਤਲਬ ਕਾਗਜ਼ੀ ਤੌਰ ਦੇ ਉੱਤੇ ਜਿਹੜੇ ਚੋਣ ਨਿਸ਼ਾਨ ਤੇ ਲੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਤਾਂ ਛੇ ਜਿੱਤੇ ਨੇ, ਤੇ ਫਿਰ ਕਲੇਰ ਸਾਹਿਬ ਬਾਰਾਂ ਕਿੱਦਾਂ ਕਹਿ ਗਏ?
ਹੂੰ ਹੂੰ
ਉਹ ਬਾਰਾਂ ਇਸ ਤਰੀਕੇ ਨਾਲ ਕਹਿ ਗਏ ਕਿ ਜਿਹੜੇ ਛੇ ਆਜ਼ਾਦ ਲੜੇ ਸੀਗੇ ਉਹ ਸਾਡੇ ਸਮਰਥਨ ਦੇ ਵਿੱਚ ਨੇ ਤੇ ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਸੀ।
ਜੀ। ਹੂੰ। ਹੱਕ। ਹੂੰ।
ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਿਨਾਂ ਆਪਣੀ ਪਛਾਣ ਦੱਸੇ ਹੋਏ ਉੱਥੇ ਚੋਣਾਂ ਲੜੀਆਂ ਨੇ।
ਹੂੰ। ਹੂੰ ਹੂੰ।
ਮਤਲਬ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਇਹ ਦਿਨ ਆ ਗਏ ਕਿ ਆਪਣੀ ਪਛਾਣ ਲੁਕੋ ਕੇ ਚੋਣਾਂ ਲੜਨੀਆਂ ਪੈ ਰਹੀਆਂ ਨੇ।
ਹੂੰ।
ਤੇ ਜੇਕਰ ਇਹ ਚੀਜ਼ ਹੋਈ ਹੈ ਤਾਂ ਫਿਰ ਇਹ ਉਹਨਾਂ ਲੋਕਾਂ ਨਾਲ ਧੋਖਾ ਹੈ ਜਿਨ੍ਹਾਂ ਨੇ ਇਹਨਾਂ ਨੂੰ ਆਜ਼ਾਦ ਸਮਝ ਕੇ ਜਿਤਵਾਇਆ ਸੀ।
ਹੂੰ। ਬਿਲਕੁਲ।
ਅੱਜ ਵੀ ਦੇਖੋ, ਮੈਂ ਪੰਥਕ ਧਿਰਾਂ ਦੀ ਗੱਲ ਹਟ ਕੇ ਜੇਕਰ ਮੈਂ ਸਿਆਸੀ ਧਿਰਾਂ ਦੀ ਵੀ ਗੱਲ ਕਰਾਂ, ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਹੋਇਆ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਚੱਲਿਆ ਹੋਇਆ ਹੈ।
ਹੂੰ। ਹੂੰ।
ਤੁਸੀਂ ਦੇਖੋ, ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਪੂਰੀ ਦੀ ਪੂਰੀ congress ਨਿਕਲ ਕੇ ਉੱਧਰ ਭਾਜਪਾ ਵਾਲੇ ਬੰਨੇ ਚਲੀ ਗਈ ਸੀ। ਫਿਰ ਦੋ ਵਾਪਸ ਆਏ, ਫਿਰ ਚਾਰ ਵਾਪਸ ਆਏ, ਫਿਰ ਉਹ ਸਾਰੇ ਤਾਂ ਵਾਪਸ ਆਏ, ਫਿਰ ਜਾਖੜ ਸਾਹਿਬ ਚਲੇ ਗਏ।
ਹੂੰ।
ਹੁਣ ਵੀ ਲਗਾਤਾਰ ਇਹ ਸਿਲਸਿਲਾ ਜਾਰੀ ਹੈ।
ਹੂੰ।
ਤੁਸੀਂ ਇਹ ਦੇਖੋ ਕਿ ਲੋਕਾਂ ਨੇ ਫਤਵਾ ਦਿੱਤਾ ਹੁੰਦਾ।
ਹੂੰ।
ਮੈਂ ਮੈਂ ਇੱਥੇ ਵੀ ਚਾਹੂੰਗਾ ਕਿ ਇੱਥੇ ਵੀ ਇੱਕ ਕਾਨੂੰਨ ਬਣੇ ਕਿ ਭਾਈ ਜਿਹੜੀ ਪਾਰਟੀ ਤੋਂ ਤੁਸੀਂ ਲੜੇ ਹੋ ਉਸ ਪਾਰਟੀ ਤੋਂ ਇਲਾਵਾ ਤੁਸੀਂ ਇੱਧਰ ਉੱਧਰ ਨਹੀਂ ਜਾ ਸਕਦੇ।
ਜੀ। ਹੂੰ।
ਹੁਣ ਲੋਕਾਂ ਦੇ ਨਾਲ ਕਿੱਡਾ ਬੜਾ ਧੋਖਾ ਹੁੰਦਾ ਕਿ ਲੋਕ ਇੱਕ ਹਲਕੇ ਦੇ ਵਿੱਚ ਸਪੋਜ਼ ਕਰੋ ਕਿਸੇ ਨੇ congress ਹੀ ਜਿਤਾਇਆ ਹੈ, congress ਹੀ ਜਿਤਾਇਆ, ਮਤਲਬ ਉਹਨਾਂ ਨੇ aam aadmi party, ਭਾਜਪਾ ਤੇ ਅਕਾਲੀ ਦਲ ਵਾਲਿਆਂ ਦੇ ਖਿਲਾਫ ਫਤਵਾ ਦਿੱਤਾ ਹੈ ਕਿ ਭਾਈ ਅਸੀਂ ਤੁਹਾਨੂੰ ਨਹੀਂ ਪਸੰਦ ਕਰ ਰਹੇ।
ਜੀ। ਹੂੰ।
ਉਹਨਾਂ ਨੇ aam aadmi party ਦਾ ਵੀ ਬੰਦਾ ਹਰਾਇਆ, ਉਹਨਾਂ ਨੇ ਅਕਾਲੀਆਂ ਦਾ ਵੀ ਬੰਦਾ ਹਰਾਇਆ, ਭਾਜਪਾ ਦਾ ਵੀ ਹਰਾਇਆ। ਪਰ ਸਵੇਰੇ ਉੱਠ ਕੇ ਕੀ ਕਰਦੇ ਨੇ, ਉਹ ਉਸੇ ਪਾਰਟੀ 'ਚ ਚਲੇ ਜਾਂਦੇ ਨੇ। ਫਿਰ ਉਸ ਪਾਰਟੀ 'ਚ ਵੀ ਕਲੇਸ਼ ਪੈਂਦਾ ਕਿ ਭਾਈ ਸਾਡੇ ਕੋਲ ਤਾਂ ਪਹਿਲੇ ਨੁਮਾਇੰਦਾ ਸੀਗਾ, ਹੁਣ ਇਹ ਵੀ ਆ ਗਿਆ, ਹੁਣ ਟਿਕਟ ਜਾਊਗੀ ਕਿਹਨੂੰ?
ਹੂੰ।
ਤੇ ਲੋਕ ਵੀ ਜਾ ਕੇ ਇਹੀ ਗੱਲ ਕਰਦੇ ਨੇ, ਭਾਈ ਤੂੰ ਇਸ ਪਾਰਟੀ 'ਚ ਸੀ, ਤੈਨੂੰ ਅਸੀਂ ਜਿਤਾਇਆ ਹੈ, ਤੂੰ ਸਵੇਰੇ ਉੱਠ ਕੇ ਪਾਰਟੀ ਬਦਲ ਲੈਂਦਾ।
ਹੂੰ। ਹੂੰ।
ਉਹ ਜਿਵੇਂ ਮਾਨ ਸਾਹਿਬ ਕੀ ਕਹਿੰਦੇ ਹੁੰਦੇ ਨੇ ਕਿ ਅੱਜ ਕੱਲ੍ਹ ਤਾਂ ਸਾਰਿਆਂ ਦੀਆਂ ਅਲਮਾਰੀਆਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਉਹ ਗਲੇ 'ਚ ਪਾਉਣ ਵਾਲੇ ਪਰਨੇ ਜਿਹੇ ਪਏ ਨੇ, ਇਹ ਤਾਂ ਸਵੇਰੇ ਉੱਠ ਕੇ ਪੁੱਛਣਾ ਪੈਂਦਾ ਕਿ ਭਾਈ ਕਿਹੜੀ ਪਾਰਟੀ ਦੇ ਵਿੱਚ ਸੀਗੇ ਅਸੀਂ, ਕੱਲ੍ਹ ਰਾਤ ਨੂੰ ਕਿਹੜੀ ਪਾਰਟੀ ਜੁਆਇਨ ਕੀਤੀ, ਉਹ ਪਾ ਕੇ ਤੇ ਬਾਹਰ ਨਿਕਲ ਜਾਓ।
ਹੂੰ।
ਇਹੀ ਹਾਲ ਇਸ ਵੇਲੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਹੈ ਕਿ ਅਸੀਂ ਜਿਹੜੇ ਆਜ਼ਾਦ ਉਮੀਦਵਾਰ ਜਿੱਤੇ ਨੇ ਬਾਈ, ਉਹਦੇ ਵਿੱਚੋਂ ਛੇ ਜਿਹੜਾ ਨੇ ਉਹ ਸਾਨੂੰ ਸਮਰਥਨ ਦੇ ਗਏ, ਉਹ ਛੇ ਜਿਹੜਾ ਨੇ ਉਹ ਆਜ਼ਾਦ ਤੌਰ ਤੇ ਲੜੇ ਪਰ ਬੰਦੇ ਸਾਡੇ ਹੀ ਸੀਗੇ। ਤਾਂ ਫਿਰ ਕਿੱਡਾ ਵੱਡਾ ਧੋਖਾ ਇਸ ਸੰਗਤ ਦੇ ਲਈ ਹੋਇਆ ਜਿਹੜੀ ਸੰਗਤ ਨੇ ਉਹਨਾਂ ਨੂੰ ਵੋਟ ਕੀਤੀ ਹੋਣੀ ਹੈ।
ਹੂੰ। ਹੂੰ।
ਇੱਥੋਂ ਇੱਕ ਗੱਲ ਸਮਝ ਆਉਂਦੀ ਹੈ ਕਵਿਤਾ ਕਿ ਅਕਾਲੀ ਦਲ ਜਿਹੜੀ ਆਪਣੇ ਆਪ ਨੂੰ ਪੰਥਕ ਧਿਰ ਕਹਿ ਰਹੀ ਸੀ, ਜਾਂ ਫਿਰ ਅਕਾਲੀ ਦਲ ਜਿਹੜੀ ਇਹ ਕਹਿ ਰਹੀ ਹੈ ਕਿ ਪੰਥਕ ਸਿਆਸਤ ਹੀ ਸਾਡੇ ਤੋਂ ਸ਼ੁਰੂ ਤੇ ਸਾਡੇ ਤੋਂ ਹੀ ਖਤਮ ਹੈ, ਅਸੀਂ ਪੰਥ ਦੇ ਹਮਾਇਤੀ ਹਾਂ, ਅਸੀਂ ਪੰਥ ਦੀ ਚਿੰਤਾ ਕਰਦੇ ਹਾਂ, ਅਸੀਂ ਸਿੱਖਾਂ ਦੀ ਚਿੰਤਾ ਕਰਦੇ ਹਾਂ, ਚਾਹੇ ਉਹ ਯੂਪੀ 'ਚ ਰਹਿਣ ਵਾਲਾ ਹੋਵੇ, ਬਿਹਾਰ 'ਚ ਰਹਿਣ ਵਾਲਾ ਹੋਵੇ, ਬੰਗਲਾਦੇਸ਼ 'ਚ ਰਹਿਣ ਵਾਲਾ ਹੋਵੇ, ਅਫਗਾਨਿਸਤਾਨ 'ਚ ਰਹਿਣ ਵਾਲਾ ਹੋਵੇ, ਪਰ ਸਾਡੇ ਗੁਆਂਢੀ ਸੂਬੇ ਨੇ ਭਰੋਸਾ ਨਹੀਂ ਕੀਤਾ, ਗੁਆਂਢੀ ਸੂਬੇ ਦੇ ਸਿੱਖਾਂ ਨੇ ਨਹੀਂ ਭਰੋਸਾ ਕੀਤਾ।
ਜੀ। ਹੂੰ। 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 ਹੂੰ।
ਇਹ ਵੱਖਰੀ ਮਿਸਾਲ ਜਿਹੜੀ ਉਹ ਪੇਸ਼ ਕੀਤੀ ਹੈ।
ਹੂੰ। ਹੂੰ।
ਸੋ ਇੱਥੋਂ ਇੱਕ ਸਬਕ ਸਾਨੂੰ ਇਹ ਵੀ ਲੈਣਾ ਚਾਹੀਦਾ ਹੈ। ਮੈਂ ਸਾਰੇ ਪੰਥਕ ਸਿਆਸੀ ਆਗੂਆਂ ਦੇ ਵਿੱਚੋਂ ਇੱਕ ਸਿਆਸੀ ਆਗੂ ਦੀ ਤਾਰੀਫ ਕਰਨਾ ਚਾਹੂੰਗਾ, ਝੁੰਦਾ ਸਾਹਿਬ ਦੀ, ਝਿੰਡਾ ਸਾਹਿਬ ਦੀ।
ਜੀ। ਜੀ।
ਕਿਉਂ? ਨੌ ਬੰਦੇ ਜਿੱਤੇ ਨੇ ਉਹਨਾਂ ਦੇ, ਇੱਕ ਪੰਥਕ ਧਿਰ ਹੋਣ ਦੇ ਨਾਤੇ ਨੌ ਬੰਦੇ ਜਿੱਤੇ ਨੇ, ਪਰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿੱਤਾ
ਹੂੰ ਹੂੰ
ਕਿ ਮੈਂ ਮੇਰੀ ਪਾਰਟੀ ਹਾਰ ਗਈ, ਮੈਂ ਪ੍ਰਧਾਨ ਆ, ਮੈਂ ਚੋਣਾਂ ਨਹੀਂ ਜਿੱਤ ਸਕਿਆ, ਤਾਂ ਮਤਲਬ ਨੈਤਿਕਤਾ ਦੇ ਆਧਾਰ ਤੇ ਮੈਂ ਅਸਤੀਫਾ ਦਿੰਦਾ। ਤੇ ਇੱਥੇ ਤਾਂ ਚੋਣਾਂ ਦਾ ਬਾਈਕਾਟ ਕਰਕੇ ਵੀ ਪ੍ਰਧਾਨ ਦੀ ਕੁਰਸੀ ਭਾਲਦੇ ਨੇ। ਪਰ ਹਰਿਆਣੇ ਦੇ ਸਿੱਖਾਂ ਨੇ ਇਸ ਗੱਲ ਤੇ ਸਪਸ਼ਟੀਕਰਨ ਦੇ ਦਿੱਤਾ, ਇਸ ਗੱਲ ਤੋਂ ਇਹ ਚੀਜ਼ਾਂ ਸਾਫ਼ ਕਰਤੀਆਂ ਕਿ ਅਸੀਂ ਜਿਹੜਾ ਆ ਉਹ ਕਿਸੇ ਵੀ ਪੰਥਕ ਚਿਹਰੇ ਨੂੰ ਪਸੰਦ ਨਹੀਂ ਕਰ ਰਹੇ।
ਬਿਲਕੁਲ। ਨਹੀਂ ਕਰਦੇ।
ਇਹ ਬਹੁਤ ਵੱਡਾ ਮੈਂ ਕਹੂੰਗਾ ਕਿ ਸ਼ੀਸ਼ਾ ਦਿਖਾਇਆ ਆ ਉਹਨਾਂ ਨੇ ਪੰਥਕ ਸਿਆਸੀ ਆਗੂਆਂ ਨੂੰ।
ਹੂੰ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਵੱਡਾ ਧੋਖਾ ਕੀਤਾ ਗਿਆ ਜਿਹੜੇ ਵੋਟਰਸ ਨੇ ਉਹਨਾਂ ਦੇ ਨਾਲ, ਤੇ ਅਜਿਹੇ ਦੇ ਵਿੱਚ ਜੋ ਨਤੀਜੇ ਸਾਹਮਣੇ ਆਏ ਨੇ ਉਹਨਾਂ ਨੇ ਸਾਫ਼ ਕਰ ਹੀ ਦਿੱਤਾ ਹੋਇਆ ਕਿ ਹਰਿਆਣਾ ਦੇ ਵਿੱਚ ਜਿਹੜੇ ਪੰਥਕ ਪਾਰਟੀ ਨੇ ਉਹਨਾਂ ਨੂੰ ਕਿਸੇ ਨੂੰ ਵੀ ਜੋ ਹਰਿਆਣਾ ਦੇ ਵਾਸੀ ਨੇ ਉਹ ਪਸੰਦ ਨਹੀਂ ਕਰਦੇ ਨੇ।
ਹੂੰ
ਇੱਕ ਪਾਸੇ ਤਾਂ ਉਹ ਪਹਿਲਾਂ ਪਸੰਦ ਨਹੀਂ ਸੀ ਕਰਦੇ, ਦੂਜੇ ਪਾਸੇ ਹੁਣ ਵੱਡਾ ਧੋਖਾ ਵੀ ਕੀਤਾ ਗਿਆ ਤੇ ਹੁਣ ਵੱਡਾ ਅਸਰ ਦੇਖਣ ਨੂੰ ਮਿਲੇਗਾ ਇਹਨਾਂ ਪਾਰਟੀਆਂ ਉੱਤੇ।
ਹੂੰ ਬਿਲਕੁਲ, ਦੇਖੋ ਤੁਸੀਂ ਪੰਥਕ ਧਿਰਾਂ ਦੇ ਵਿੱਚੋਂ ਇਸ ਵੇਲੇ ਹੁਣ ਹੈ ਕਿਹੜੇ ਨੇ? ਨਾ ਤਾਂ ਪੱਖ ਦੇ ਵਿੱਚ ਬਹੁਤ ਸਾਰੇ ਨੇ, ਨਾ ਤਾਂ ਓਪੋਜੀਸ਼ਨ ਦੇ ਵਿੱਚ ਕੋਈ ਹੈਗਾ ਆ।
ਹੂੰ
ਲੈ ਦੇ ਕੇ ਆਜ਼ਾਦ ਉਮੀਦਵਾਰ ਸਭ ਤੋਂ ਵੱਧ ਨੇ। ਇਹ ਹੁਣ ਆਜ਼ਾਦ ਉਮੀਦਵਾਰ ਕਿਹੜੇ ਪਾਸੇ ਨੂੰ ਭੁਗਤਦੇ ਨੇ, ਵੱਡਾ ਸਵਾਲ ਉਸ ਤੇ ਖੜਾ ਹੈ।
ਹੂੰ
ਪਰ ਜੇਕਰ ਲੋਕਾਂ ਨੇ ਆਜ਼ਾਦ ਜਿਤਾਏ ਨੇ ਤਾਂ ਇਹ ਜਿੰਨਾ ਕੁ ਆਜ਼ਾਦ ਰਹਿਣਗੇ ਉਨਾ ਕੁ ਇਹਨਾਂ ਦੇ ਲਈ ਵਧੀਆ ਵੀ ਹੈ।
ਹੂੰ
ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂ ਪੰਜਾਬ ਦੇ ਵਿੱਚ ਵੀ ਮੰਗ ਉੱਠ ਰਹੀ ਹੈ ਕਿ ਐਸਜੀਪੀਸੀ ਦੀਆਂ ਵੀ ਚੋਣਾਂ ਜਿਹੜੀਆਂ ਨੇ ਉਹ ਜਲਦੀ ਹੋ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੀ ਐਸਜੀਪੀਸੀ ਦੀ ਵੈਸੇ ਹਰ ਸਾਲ ਇੱਕ ਵੋਟ ਹੁੰਦੀ ਹੈ, ਉਸ ਦੇ ਵਿੱਚ ਤਾਂ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ ਉਹੀ ਵੋਟ ਕਰਦੇ ਨੇ, ਤੇ ਬਹੁਤ ਗਿਣਤੀ ਦੇ ਵਿੱਚ ਕਿਹੜੀ ਪਾਰਟੀ ਦੇ ਮੈਂਬਰ ਨੇ ਇਹ ਵੀ ਸਾਰਾ ਪੰਜਾਬ ਜਾਣਦਾ ਹੈ, ਸਾਰੇ ਦੇਸ਼ ਦੇ ਸਿੱਖ ਜਾਣਦੇ ਨੇ।
ਹੂੰ ਹਾਂਜੀ। ਹੂੰ
ਪਰ ਕਵਿਤਾ, ਆਪਾਂ ਇਹ ਗੱਲ ਕਹਿ ਦਿੰਦੇ ਹਾਂ, ਅਸੀਂ ਇਸ ਗੱਲ ਨੂੰ ਲੈ ਕੇ ਵੀ ਬਹੁਤ ਕਲੇਸ਼ ਕਰਦੇ ਹਾਂ ਕਿ ਭਾਈ ਹਰਿਆਣੇ ਦੀ ਕਮੇਟੀ ਸਾਡੇ ਤੋਂ ਵੱਖ ਹੋ ਗਈ, ਫਿਰ ਹਜੂਰ ਸਾਹਿਬ ਦੀ ਕਮੇਟੀ ਸਾਡੇ ਤੋਂ ਵੱਖ ਹੋ ਗਈ।
ਹੂੰ
ਹਜੂਰ ਸਾਹਿਬ ਦੇ ਵਿੱਚ ਪਹਿਲਾਂ ਐਸਜੀਪੀਸੀ ਦੇ ਬਾਰਾਂ ਮੈਂਬਰ ਹੁੰਦੇ ਸੀ, ਹੁਣ ਤਿੰਨ ਰਹਿ ਗਏ। ਪਟਿਆਲਾ ਪਟਨਾ ਸਾਹਿਬ ਦੀ ਵੱਖਰੀ ਹੋ ਗਈ ਹੈ। ਪਰ ਉਹ ਵੱਖ ਹੋਣ ਦਾ ਕਾਰਨ ਕੀ ਸੀ, ਇਹ ਨਹੀਂ ਅਸੀਂ ਕਦੀ ਸੋਚਦੇ। ਉਹ ਵੱਖ ਹੋਣ ਦਾ ਕਾਰਨ ਇਹ ਸੀ ਕਿ ਜਦੋਂ ਇੱਥੇ ਆ ਕੇ ਐਸਜੀਪੀਸੀ ਦੀਆਂ ਕਾਰਵਾਈਆਂ ਕੁਝ ਇਸ ਤਰੀਕੇ ਨਾਲ ਰਹੀਆਂ।
ਹੂੰ
ਤੁਸੀਂ ਇਹ ਦੇਖੋ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਇੱਕ ਸਿੱਖ ਨੌਜਵਾਨ ਹੈ, ਉਹ ਇਹ ਗੱਲ ਕਹਿੰਦਾ ਦੇਖ ਰਿਹਾ, ਕਹਿੰਦਾ ਜੀ ਅਸੀਂ ਆਪਣੇ ਆਪ ਨੂੰ ਤਾਂ ਮਹਾਨ ਕਹਾਉਂਦੇ ਹਾਂ, ਸਾਡੀ ਕਮਿਊਨਿਟੀ ਤੇ ਸਾਡੇ ਪੰਥਕ ਚਿਹਰੇ ਜਿਹੜਾ ਨੇ ਉਹ ਆਪਣੇ ਆਪ ਨੂੰ ਬਹੁਤ ਇਹ ਦਿਖਾਉਂਦੇ ਨੇ ਕਿ ਅਸੀਂ ਪੰਥਕ ਹਮਾਇਤੀ ਹਾਂ, ਅਸੀਂ ਪੰਥ ਹਮਾਇਤੀ ਹਾਂ, ਅਸੀਂ ਹੀ ਪੰਜਾਬ ਦਾ ਭਲਾ ਕਰ ਸਕਦੇ ਹਾਂ, ਅਸੀਂ ਪੰਥ ਦਾ ਭਲਾ ਕਰ ਸਕਦੇ ਹਾਂ।
ਹੂੰ ਕਿਹੜੀ? ਹੂੰ ਹੂੰ ਹੂੰ
ਕਹਿੰਦਾ ਪਰ ਅਸੀਂ ਕਮਾਨ ਇਦਾਂ ਦੇ ਲੋਕਾਂ ਨੂੰ ਦੇ ਰੱਖੀ ਹੈ ਜਿਹੜੇ ਇਸ ਚੀਜ਼ ਨੂੰ ਮਜ਼ਾਕ ਸਮਝਦੇ ਨੇ। ਇਹ ਤਾਂ ਹੈ ਵੀ ਹੈ ਕਿ ਪੰਜਾਬ ਦੇ ਵਿੱਚ ਜਾਂ ਫਿਰ ਦੇਸ਼ ਭਰ ਦੇ ਵਿੱਚ ਜਿੰਨਾ ਵੀ ਜਲੂਸ ਕੱਢਿਆ ਹੋਇਆ ਸਾਡੇ ਪੰਥਕ ਜਿਹੜੇ ਚਿਹਰੇ ਨੇ ਇਹਨਾਂ ਨੇ ਕੱਢਿਆ ਹੋਇਆ, ਇੱਕ ਦੂਸਰੇ ਨਾਲ ਹੀ ਖੈਬੜਬਾਜੀ ਕਰਦੇ ਨੇ।
ਹੂੰ
ਉਹ ਨੌਜਵਾਨ ਵੀਡੀਓ ਦੇ ਵਿੱਚ ਕਹਿੰਦਾ ਹੈ ਕਹਿੰਦਾ ਈਸਾਈ ਧਰਮ ਦੇ ਜਿਹੜੇ ਪੋਪ ਨੇ, ਪੋਪ ਫਰਾਂਸਿਸ, ਕਿੰਨੇ ਸਾਲਾਂ ਤੋਂ ਨੇ, ਕੌਣ ਹਟਾ ਸਕਦਾ ਉਹਨਾਂ ਨੂੰ?
ਜੀ। ਹੂੰ
ਕੋਈ ਵੀ ਨਹੀਂ। ਉੱਥੇ ਇਹ ਚੀਜ਼ ਨਹੀਂ ਚੱਲਦੀ। ਕਹਿੰਦੇ ਇੱਥੇ ਸਾਡੇ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਹਰ ਦੂਸਰੇ ਤੀਸਰੇ ਦਿਨ ਚੇਂਜ ਕਰਤੇ ਜਾਂਦੇ ਨੇ, ਆਪਣੇ ਬੰਦੇ ਲਿਆ ਕੇ ਬਿਠਾਤੇ ਜਾਂਦੇ ਨੇ।
ਹੂੰ
ਜੇਕਰ ਉਹ ਤੁਹਾਡੇ ਤੋਂ ਅਗੇਂਸਟ ਹੋ ਕੇ ਤੁਹਾਡੇ ਤੇ ਕਾਰਵਾਈ ਕਰਦੇ ਨੇ ਤੇ ਫਿਰ ਉਹਨਾਂ ਦੇ ਉੱਤੇ ਕੋਈ ਸੱਤ ਸੱਤ ਦਸ ਦਸ ਸਾਲ ਪੁਰਾਣੇ ਮਾਮਲੇ ਚਲਾ ਦਿੱਤੇ ਜਾਂਦੇ ਨੇ।
ਹੂੰ
ਮਤਲਬ ਇਹ ਹੈ ਕੁੱਲ ਮਿਲਾ ਕੇ ਕਿ ਸਾਡਾ ਆਪਣਾ ਜਲੂਸ ਜਿਹੜਾ ਹੈ ਉਹ ਆਪਣੇ ਲੋਕਾਂ ਨੇ ਹੀ ਕੱਢਿਆ ਹੋਇਆ ਹੈ, ਜਿਸ ਕਰਕੇ ਅੱਜ ਹਰਿਆਣੇ ਦੇ ਵਿੱਚ ਇਹ ਚੀਜ਼ ਸਾਨੂੰ ਦੇਖਣ ਨੂੰ ਜਿਹੜੀ ਉਹ ਮਿਲੀ ਹੈ। ਸਿੱਖ ਦਲਾਂ ਨੂੰ ਜਿਹੜਾ ਹੈ ਉਹ ਪੂਰਨ ਤੌਰ ਦੇ ਉੱਤੇ ਉੱਥੇ ਦੇ ਸਿੱਖਾਂ ਨੇ ਨਕਾਰਿਆ ਹੈ ਤੇ ਨਾਲ ਦੀ ਨਾਲ ਆਜ਼ਾਦਾਂ ਨੂੰ ਜਿਤਾ ਕੇ ਇਹ ਇੱਕ ਉਹਨਾਂ ਨੇ ਕਰਤਾ ਹੈ, ਐਲਾਨ ਕਰਤਾ ਕਿ ਭਾਈ ਕੋਈ ਵੀ ਕੋਈ ਵੀ ਜਿਹੜਾ ਆਪਣੇ ਆਪ ਨੂੰ ਪੰਥਕ ਚਿਹਰਾ ਕਹਿ ਰਿਹਾ, ਚਾਹੇ ਕੋਈ ਵੀ ਹੋਵੇ, ਦਾਦੂਵਾਲ ਸਾਹਿਬ ਹੋਣ, ਝਿੰਦਾ ਸਾਹਿਬ ਹੋਣ, ਜਾਂ ਫਿਰ ਸ਼੍ਰੋਮਣੀ akali dal ਹੋਵੇ, ਜਾਂ ਫਿਰ ਹੋਰ ਜਿਹੜੀ ਇੱਕ ਧਿਰ ਲੜੀ ਸੀਗੀ ਨਲਵੀ ਸਾਹਿਬ ਦੀ ਉਹ ਹੋਵੇ, ਸਾਰਿਆਂ ਨੂੰ ਇਹ ਕਹਿ ਦਿੱਤਾ ਕਿ ਭਾਈ ਤੁਸੀਂ ਹੁਣ ਘਰੇ ਬੈਠੋ, ਇਹ ਜਿਹੜੇ ਆਜ਼ਾਦ ਜਿੱਤੇ ਨੇ ਇਹ ਸਾਡੀ ਨੁਮਾਇੰਦਗੀ ਜਿਹੜੀ ਆ ਉਹ ਕਰੂਗੇ।
ਹੂੰ ਜੀ ਹੂੰ ਹੂੰ ਜੀ। ਤਾਂ ਬਿਲਕੁਲ ਬਹੁਤ ਹੀ ਵੱਡਾ ਮੁੱਦਾ ਹੈਗਾ, ਪੰਥਕ ਮੁੱਦਾ ਹੈਗਾ ਆ, ਕਿਉਂਕਿ ਪੰਜਾਬ ਦੀ ਗੱਲ ਹੋਵੇ ਭਾਵੇਂ ਹਰਿਆਣਾ ਦੀ ਗੱਲ ਹੋਵੇ, ਤਾਂ ਅਜਿਹੇ ਦੇ ਵਿੱਚ ਜੋ ਬੀਤੇ ਦਿਨੀ ਚੋਣਾਂ ਹੋਈਆਂ, ਜਦੋਂ ਨਤੀਜੇ ਸਾਹਮਣੇ ਆਉਂਦੇ ਨੇ ਤਾਂ ਨਤੀਜੇ ਤੋਂ ਬਾਅਦ ਸਾਰਾ ਕੁਝ ਸਾਫ਼ ਹੋ ਜਾਂਦਾ ਹੈ ਕਿ ਹਰਿਆਣਾ ਦੇ ਵਿੱਚ ਜਿਹੜੇ ਲੋਕ ਨੇ ਉਹ ਬਿਲਕੁਲ ਵੀ ਪੰਥਕ ਪਾਰਟੀਆਂ ਨੂੰ ਪਸੰਦ ਨਹੀਂ ਕਰ ਰਹੇ ਨੇ। ਇਸੇ ਕਰਕੇ ਜੋ ਲੋਕ ਨੇ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਫ਼-ਸਾਫ਼ ਕਰ ਦਿੱਤਾ ਗਿਆ ਹੈਗਾ, ਜਿਸ ਦਾ ਅਸਰ ਹੁਣ ਪਾਰਟੀਆਂ ਤੇ ਵੀ ਨਜ਼ਰ ਆਵੇਗਾ।
ਹੂੰ
ਤਾਂ ਦੂਜੇ ਪਾਸੇ ਜੇਕਰ ਵਿਵੇਕ ਅਸੀਂ ਗੱਲ ਕਰੀਏ ਤਾਂ ਹੁਣ ਇੱਕ ਵੱਡਾ ਫੈਸਲਾ ਲਿਆ ਗਿਆ ਹੈਗਾ ਆ ਪ੍ਰਾਈਵੇਟ ਸਕੂਲਾਂ ਨੂੰ ਲੈ ਕੇ, ਭਾਵੇਂ ਉਹ ਕੰਡਕਟਰ ਹੋਣ ਬੱਸ ਦੇ ਜਾਂ ਵੈਨ ਦੇ ਡਰਾਈਵਰ ਹੋਣ, ਉਹਨਾਂ ਦਾ ਟੈਸਟ ਲਾਜ਼ਮੀ ਹੋਵੇਗਾ, ਕਿਉਂਕਿ ਕਈ ਦਿਨਾਂ ਤੋਂ ਅਸੀਂ ਦੇਖਦੇ ਆ ਰਹੇ, ਜਦੋਂ ਵੀ ਅਸੀਂ ਖਬਰਾਂ ਦੇਖਦੇ ਹਾਂ ਤੇ ਬੱਚੇ ਦੇ ਜਿਹੜੇ ਜਿਹੜੇ ਵੈਨ ਨੇ ਜਾਂ ਬੱਸ ਨੇ ਹਾਦਸਿਆਂ ਦੇ ਸ਼ਿਕਾਰ ਹੁੰਦੇ ਨੇ, ਅਣਗਹਿਲੀ ਬਹੁਤ ਵੱਡਾ ਇੱਕ ਕਾਰਨ ਮੰਨਿਆ ਜਾਂਦਾ ਹੈਗਾ।
ਹੂੰ
ਤੇ ਅਜਿਹੇ ਦੇ ਵਿੱਚ ਹੁਣ ਵੱਡਾ ਫੈਸਲਾ ਲਿਆ ਗਿਆ, ਐਲਾਨ ਵੀ ਕਰ ਦਿੱਤਾ ਗਿਆ ਕਿ ਹੁਣ ਜਲਦ ਇਸ ਨੂੰ ਸ਼ੁਰੂ ਕੀਤਾ ਜਾਵੇ, ਟੈਸਟ ਕਰਵਾਏ ਜਾਣ।
ਬਿਲਕੁਲ। ਤੇ ਉਹ ਦੇਖੋ ਪਿਛਲੇ ਦਿਨਾਂ ਤੋਂ ਜੋ ਪੰਜਾਬ ਦੇ ਵਿੱਚ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਕਵਿਤਾ, ਗੁਰਦਾਸਪੁਰ ਦੇ ਵਿੱਚ ਇੱਕ ਬੱਸ ਜਿਹੜੀ ਆ ਉਹ ਦਰਖਤਾਂ ਦੇ ਨਾਲ ਟਕਰਾ ਜਾਂਦੀ ਹੈ, ਜਿਸ ਦੇ ਵਿੱਚ ਅੱਠ ਬੱਚੇ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦੇ ਨੇ।
ਹੂੰ ਹਾਂਜੀ। ਹੂੰ
ਮਾਮਲਾ ਦੇਖੋ ਤੁਸੀਂ ਕਿੱਡਾ, ਮੈਂ ਇਹ ਗੱਲ ਕਹਿ ਰਿਹਾ ਕਿ ਅਸੀਂ ਇਹ ਦਿਖਾ ਰਹੇ ਹਾਂ ਕਿ ਅਸੀਂ ਤਾਂ ਵਿਦੇਸ਼ਾਂ 'ਚ ਜਾ ਕੇ ਦੁਖੀਆਂ ਦੀ ਮਦਦ ਕਰਦੇ ਹਾਂ, ਜਿੱਥੇ ਸੰਕਟ ਪਹੁੰਚ ਜਾਂਦਾ ਹੈ ਅਸੀਂ ਉੱਥੇ ਸਭ ਤੋਂ ਪਹਿਲਾਂ ਪਹੁੰਚਦੇ ਹਾਂ, ਦੁੱਖ ਦੀ ਘੜੀ 'ਚ ਲੋਕਾਂ ਦੇ ਨਾਲ ਖੜੇ ਹੁੰਦੇ ਹਾਂ।
ਹੂੰ ਹੂੰ ਹੂੰ
ਅੱਠ ਬੱਚੇ ਤੜਫਦੇ ਰਹੇ, ਕੋਈ ਹਸਪੀਟਲ ਲੈ ਕੇ ਨਹੀਂ ਗਿਆ, ਨਾ ਪ੍ਰਸ਼ਾਸਨ ਨਾ ਆਮ ਲੋਕ। ਕਿਸੇ ਬੱਚੇ ਨੇ ਰਾਹਗੀਰ ਤੋਂ ਫੋਨ ਲਿਆ, ਆਪਦੇ ਘਰ ਫੋਨ ਕੀਤਾ, ਉਹ ਅੱਗਿਓਂ ਦਸ ਬੰਦੇ ਲੈ ਕੇ ਗੱਡੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਹਸਪੀਟਲ ਲੈ ਕੇ ਗਏ।
ਹੂੰ
ਉਸ ਤੋਂ ਬਾਅਦ ਡੇਢ ਘੰਟੇ ਬਾਅਦ ਜਦੋਂ ਮਾਂ-ਬਾਪ ਨੇ ਸਕੂਲ ਦੇ ਮੂਹਰੇ ਧਰਨਾ ਲਾਇਆ, ਫਿਰ ਪ੍ਰਸ਼ਾਸਨ ਆਇਆ, ਇਹ ਕਹਿਣ ਕਿ ਤੁਸੀਂ ਸਕੂਲ ਖੋਲ੍ਹਣ ਦਿਓ।
ਹੂੰ
ਇਹ ਪੁੱਛਣ ਨਹੀਂ ਆਇਆ ਕਿ ਬੱਚੇ ਤੁਹਾਡੇ ਠੀਕ ਨੇ, ਇਹ ਕਹਿਣ ਆਇਆ ਕਿ ਤੁਸੀਂ ਸਕੂਲ ਖੋਲ੍ਹ ਲੈਣ ਦਿਓ।
ਹੂੰ
ਇਸ ਤੋਂ ਬਾਅਦ ਇੱਦਾਂ ਦਾ ਹੀ ਇੱਕ ਹਾਦਸਾ ਫਰੀਦਕੋਟ ਵਾਲੀ ਸਾਈਡ ਵਾਪਰਿਆ ਸੀ।
ਜੀ ਹੂੰ
ਹਜੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਜਿਹੜੇ ਪੰਜਾਬ ਦੇ ਸਪੀਕਰ ਨੇ ਵਿਧਾਨ ਸਭਾ ਦੇ, ਉਹ ਬੱਚਿਆਂ ਨੂੰ ਤੇ ਮਾਪੇ ਨੂੰ ਮਿਲ ਕੇ ਨਿਕਲੇ ਨੇ ਹਸਪੀਟਲ ਤੋਂ। ਬਾਹਰ ਨਿਕਲ ਕੇ ਗੱਡੀ 'ਚ ਬੈਠਣ ਲੱਗੇ ਤੇ ਸਾਹਮਣੇ ਉਹ ਕੀ ਦੇਖਦੇ ਨੇ, ਇੱਕ ਪ੍ਰਾਈਵੇਟ ਸਕੂਲ ਦਾ ਆਟੋ ਹੈ, ਥ੍ਰੀ ਵੀਲਰ, ਜਿਹੜੇ ਉਹ ਕਾਲੇ ਜਿਹੇ ਰੰਗ ਦੇ ਚੱਲਦੇ ਹੁੰਦੇ ਨੇ, ਪੰਜਾਬ 'ਚ ਕਾਲੇ ਭੂਰੇ ਰੰਗ, ਪੀਲੇ ਜਿਹੇ ਰੰਗ ਦੇ ਚੱਲਦੇ ਨੇ, ਚੰਡੀਗੜ੍ਹ 'ਚ ਉਹ ਹਰੇ ਪੀਲੇ ਜਿਹੇ ਰੰਗ ਦੇ ਚੱਲਦੇ ਨੇ।
ਹੂੰ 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 ਜੀ ਹੂੰ
ਉਹ ਵਾਲੇ ਆਟੋ ਦੇ ਵਿੱਚ ਓਵਰਲੋਡ ਬੱਚੇ ਬਿਠਾਏ ਹੋਏ ਨੇ। ਮਤਲਬ ਜਿੱਥੇ ਡਰਾਈਵਰ ਬੈਠ ਕੇ ਆਟੋ ਚਲਾ ਰਿਹਾ ਹੈ, ਉੱਥੇ ਵੀਹ ਚਾਰ ਬੱਚੇ ਬਿਠਾਏ ਹੋਏ ਨੇ ਜਿਹੜੇ ਇੱਧਰ ਉੱਧਰ ਨੂੰ ਲਟਕ ਕੇ ਬੈਠੇ ਹੋਏ ਨੇ।
ਹੂੰ ਉੱਥੇ ਵੀ ਬੱਚੇ ਬੈਠੇ ਸੀ। ਹੂੰ ਹੂੰ
ਮਤਲਬ ਸਕੂਲਾਂ ਵਾਲੇ ਫੀਸ ਦੇ ਨਾਮ ਤੇ ਵੀ ਤੁਹਾਡੇ ਤੋਂ ਵੱਧ ਚਾਰਜ ਕਰਦੇ ਨੇ, ਮੇਨਟੇਨੈਂਸ ਦੇ ਨਾਮ ਤੋਂ ਤੁਹਾਡੇ ਤੋਂ ਵੱਧ ਚਾਰਜ ਕਰਦੇ ਨੇ, ਹਰ ਇੱਕ ਪੱਖ ਚੋਂ ਤੁਹਾਡੇ ਤੋਂ ਵੱਧ ਚਾਰਜ ਕਰਦੇ ਨੇ।
ਹੂੰ
ਫਿਰ ਸਕੂਲਾਂ ਦੇ ਬੱਸਾਂ ਦੀ ਫੀਸ ਤੁਹਾਡੇ ਤੋਂ ਵੱਧ ਚਾਰਜ ਕਰਦੇ ਨੇ ਤੇ ਬੱਚਿਆਂ ਦੀ ਸਿਕਿਉਰਿਟੀ ਤੇ ਬੱਚਿਆਂ ਦੀ ਸੇਫਟੀ ਜ਼ੀਰੋ ਪਰਸੈਂਟ।
ਬਿਲਕੁਲ ਹੂੰ ਜ਼ੀਰੋ ਪਰਸੈਂਟ।
ਬੀਤੇ ਦਿਨਾਂ ਤੋਂ ਜਿਹੜੀ ਮੈਂ ਗੁਰਦਾਸਪੁਰ ਦੇ ਵੀ ਗੱਲ ਦੱਸੀ ਹੈ ਕਿ ਅੱਠ ਨੌ ਬੱਚੇ ਜਿਹੜੇ ਨੇ ਗੰਭੀਰ ਰੂਪ ਨਾਲ ਜ਼ਖਮੀ ਹੋਏ, ਉਹਦੀ ਇੱਕ ਹੋਰ ਵੀਡੀਓ ਆਈ ਮੇਰੇ ਕੋਲ।
ਹੂੰ ਹੂੰ
ਜਦੋਂ ਮਾਪੇ ਆਪਣੇ ਘਰੋਂ ਨਿਕਲੇ ਬੱਚਿਆਂ ਦੇ ਕੋਲ ਜਾਣ ਲਈ, ਤਾਂ ਉਹਨਾਂ ਨੂੰ ਖੇਤਾਂ ਦੇ ਵਿੱਚ ਇੱਕ ਬੰਦਾ ਡਿੱਗਦਾ ਢੈਂਡਾ ਨਜ਼ਰ ਆਇਆ, ਜਿਹੜਾ ਫੁੱਲ ਨਸ਼ੇ ਦੇ ਵਿੱਚ ਰੱਜਿਆ ਹੋਇਆ ਸੀ।
ਜੀ ਹੂੰ ਹੂੰ
ਖੜਾ ਹੋਵੇ, ਦੋ ਕਦਮ ਤੁਰੇ, ਨਾਲ ਦੀ ਨਾਲ ਡਿੱਗ ਜਾਵੇ।
ਹੂੰ
ਹੁਣ ਆਪਣੇ ਪੰਜਾਬ ਦੇ ਵਿੱਚ ਕਣਕ ਲੱਗੀ ਹੋਈ ਹੈ ਤੇ ਕਣਕ ਦੇ ਖੇਤਾਂ ਦੇ ਵਿੱਚ ਡਿੱਗਦਾ ਫਿਰਦਾ ਸੀ।
ਹੂੰ
ਜਦੋਂ ਉਹਨੂੰ ਚੱਕਣ ਦੇਖਣ ਗਏ, ਉਹ ਬੱਸ ਦਾ ਡਰਾਈਵਰ ਨਿਕਲਿਆ, ਜਿਹੜੀ ਬੱਸ ਬੱਚਿਆਂ ਦੀ ਉਹਨੇ ਟਾਹਲੀ ਦੇ ਵਿੱਚ ਮਾਰੀ ਸੀ, ਦਰਖਤ ਦੇ ਵਿੱਚ।
ਹੂੰ
ਮਤਲਬ ਦੇਖ ਲਓ ਕਿ ਆਪ ਦੇ ਨਸ਼ੇ ਦੀ ਪੂਰਤੀ ਕੀਤੀ ਹੋਈ ਆ ਉਹਨੇ, ਫੁੱਲ ਨਸ਼ੇ ਦੇ ਵਿੱਚ ਰੱਜਿਆ ਹੋਇਆ ਤੇ ਆਪਣੇ ਪਿੱਛੇ ਬੈਠੀਆਂ ਪੰਜਾਹ ਤੋਂ ਪਚਵੰਜਾ ਕੀਮਤੀ ਜਾਨਾਂ ਨੂੰ ਦਾਅ ਤੇ ਲਾਇਆ ਹੋਇਆ।
ਹਾਂ ਹੂੰ ਹੂੰ
ਤੇ ਫਿਰ ਮਾਪੇ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਉੱਤੇ ਭਰੋਸਾ ਕਰਨ ਜਾਂ ਫਿਰ ਸਕੂਲਾਂ ਦੇ ਉੱਤੇ ਭਰੋਸਾ ਕਰਨ?
ਹੂੰ
ਦੇਖੋ, ਹਜ਼ਾਰਾਂ ਦੀ ਲੱਖਾਂ ਦੀ ਰੁਪਏ ਦੇ ਵਿੱਚ ਜਿਹੜੇ ਨੇ ਪ੍ਰਾਈਵੇਟ ਸਕੂਲ ਫੀਸਾਂ ਲੈ ਰਹੇ ਨੇ।
ਜੀ।
ਤੇ ਹੁਣ ਪੰਜਾਬ ਸਰਕਾਰ ਨੇ ਬੜਾ ਸ਼ਲਾਘਾਯੋਗ ਕਦਮ ਜਿਹੜਾ ਉਹ ਚੱਕਿਆ। ਹੁਣ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਹੱਥ ਦੇ ਵਿੱਚ ਪਾਵਰ ਦੇ ਦਿੱਤੀ ਹੈ, ਨਾਲ ਦੇ ਨਾਲ ਡੀਸੀ ਦੇ ਹੱਥਾਂ ਦੇ ਵਿੱਚ ਪਾਵਰ ਦੇ ਦਿੱਤੀ ਹੈ।
ਹੂੰ
ਜਿਹੜਾ ਨਵਾਂ ਇੱਕ ਕਾਨੂੰਨ ਬਣਾਇਆ ਗਿਆ ਹੈ, ਸੇਫ ਸਕੂਲ ਵਹੀਕਲ ਪਾਲਿਸੀ ਬਣਾਈ ਗਈ ਹੈ, ਜਿਸ ਦੇ ਵਿੱਚ ਡੀਸੀ ਦੇ ਹੱਥ ਦੇ ਵਿੱਚ ਫੁੱਲ ਕਮਾਨ ਹੋਏਗੀ, ਕਿਹੜੇ ਸਕੂਲ ਦੀ ਕਿਹੜੀ ਬੱਸ ਨੂੰ ਰੋਕ ਕੇ ਉਹਦੇ ਤੇ ਕਾਰਵਾਈ ਕਰਨੀ ਹੈ।
ਹੂੰ
ਹੁਣ ਡਰਾਈਵਰਾਂ ਦੇ ਪਹਿਲਾਂ ਡੋਪ ਟੈਸਟ ਹੋਣਗੇ ਕਿ ਭਾਈ ਤੁਸੀਂ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ, ਕੋਈ ਨਸ਼ਾ ਡੱਲਾ ਕਰਦੇ ਆ ਤਾਂ ਉਹ ਪੀ ਕੇ ਤੁਸੀਂ ਕਦੇ ਕੰਮ ਤਾਂ ਨਹੀਂ ਕਰਦੇ।
ਹੂੰ ਹੂੰ ਹੂੰ
ਨਾਲ ਦੀ ਨਾਲ ਡਰਾਈਵਿੰਗ ਟੈਸਟ ਹੋਣਗੇ, ਨਾਲ ਦੀ ਨਾਲ ਅੱਖਾਂ ਦੀ ਨਿਗਾਹ ਦੇ ਟੈਸਟ ਹੋਣਗੇ, ਤਾਂ ਕਿ ਬੱਚਿਆਂ ਦੀ ਸੇਫਟੀ ਬਰਕਰਾਰ ਕੀਤੀ ਜਾਵੇ।
ਹੂੰ
ਇਸ ਤੋਂ ਇਲਾਵਾ ਕਵਿਤਾ, ਜਿਹੜੀ ਇੱਕ ਪਾਲਿਸੀ ਪਹਿਲਾਂ ਤੋਂ ਹੀ ਕੰਮ ਕਰਦੀ ਹੈ ਸਕੂਲਾਂ ਦੇ ਵਿੱਚ, ਜੇਕਰ ਸਕੂਲ ਦੇ ਵਿੱਚ ਤੁਸੀਂ ਬੱਸ ਰੱਖਣੀ ਹੈ ਤਾਂ ਇਹਦਾ ਬੜਾ ਲੰਬਾ ਚੌੜਾ ਕੰਮ ਹੈ।
ਹੂੰ ਜੀ।
ਜਿਵੇਂ ਆਪਾਂ ਪਹਿਲਾਂ ਵੈਸੇ ਟਰਾਂਸਪੋਰਟ ਪਾਣੀ ਹੈ ਤਾਂ ਉਹਦੇ ਸਾਨੂੰ ਪਰਮਿਟ ਲੈਣੇ ਪੈਂਦੇ ਨੇ, ਫਿਰ ਜਿਹੜੀ ਸਟੇਟ 'ਚ ਲੈ ਕੇ ਜਾਣੀ ਆ ਉਹਦਾ ਪਰਮਿਟ ਲੈਣਾ ਪੈਂਦਾ।
ਹੂੰ
ਜਿਵੇਂ ਹੁਣ ਪੰਜਾਬ ਦੀਆਂ ਬੱਸਾਂ ਦਿੱਲੀ ਏਅਰਪੋਰਟ ਜਾਂਦੀਆਂ ਨੇ ਤਾਂ ਸਾਨੂੰ ਦਿੱਲੀ ਗਵਰਨਮੈਂਟ ਤੋਂ ਪਹਿਲਾਂ ਪਰਮਿਸ਼ਨ ਲੈਣੀ ਪਏਗੀ ਕਿ ਅਸੀਂ ਤੁਹਾਡੇ ਏਅਰਪੋਰਟ ਤੱਕ ਬੱਸ ਲੈ ਕੇ ਆਈਏ।
ਹੂੰ ਪਰਮਿਸ਼ਨ ਲੈਣੀ ਪੈਣੀ। ਹੂੰ ਹੂੰ
ਜੇ ਹਰਿਆਣੇ 'ਚੋਂ ਵੀ ਕ੍ਰਾਸ ਕਰਨੀ ਤਾਂ ਹਰਿਆਣਾ ਸਰਕਾਰ ਦੀ ਵੀ ਪਰਮਿਸ਼ਨ ਸਾਨੂੰ ਚਾਹੀਦੀ ਹੈ।
ਹੂੰ ਹੂੰ
ਐ ਨਹੀਂ ਹੈ ਕਿ ਸਰਕਾਰ ਹੈ ਨਾ ਦੇਸ਼ ਦੇ ਰੋਡ ਨੇ, ਜਿੱਥੇ ਮਰਜ਼ੀ ਬੱਸ ਦੜਾ ਲਈਏ।
ਕਿਤੇ ਵੀ ਹੂੰ ਕਿੱਥੇ ਮਰਜ਼ੀ। ਹੂੰ।
ਤੇ ਉਹਦੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਪਰਮਿਟ ਹੁੰਦੇ ਨੇ ਕਿ ਜਿਹੜੀ ਲੋਕਲ ਬੱਸ ਹੈ ਲੋਕਲ ਹੀ ਚੱਲ ਸਕਦੀ ਹੈ, ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਚੰਡੀਗੜ੍ਹ ਦੇ ਅੱਡੇ ਤੱਕ ਨਹੀਂ ਪਹੁੰਚ ਸਕਦੀਆਂ।
ਹੂੰ ਹੂੰ ਹੂੰ
ਇਸ ਤਰੀਕੇ ਦੇ ਪਰਮਿਟ ਹੁੰਦੇ ਨੇ। ਤੇ ਸਕੂਲ ਦੀਆਂ ਬੱਸਾਂ ਦੇ ਵੀ ਪਰਮਿਟ ਜਿਹੜੇ ਨੇ ਉਹ ਅਲੱਗ ਤਰੀਕੇ ਦੇ ਨਾਲ ਡਿਸਟ੍ਰਿਕਟ ਤੇ ਗੌਰਮੈਂਟ ਇਹ ਦੋਵੇਂ ਮਿਲ ਕੇ, ਡਿਸਟ੍ਰਿਕਟ ਮੈਜਿਸਟ੍ਰੇਟ ਜਿਹੜੇ ਹੁੰਦੇ ਨੇ, ਡਿਸਟ੍ਰਿਕਟ ਦੇ ਅਫਸਰ ਹੁੰਦੇ ਨੇ ਤੇ ਸਰਕਾਰੀ ਅਫਸਰ ਹੁੰਦੇ ਨੇ, ਮਿਲ ਕੇ ਉਸ ਤੋਂ ਬਾਅਦ ਲੈਵਲ ਦੀ ਲੈਵਲ ਪਰਮਿਸ਼ਨਾਂ ਮਿਲਦੀਆਂ ਨੇ।
ਹੂੰ ਹੂੰ
ਜਿਹੜੀ ਪਹਿਲੀ ਚੀਜ਼ ਹੁੰਦੀ ਹੈ ਕਿ ਜਿਹੜਾ ਤੁਹਾਡਾ ਡਰਾਈਵਰ ਹੈ ਉਹਦੇ ਕੋਲ ਹੈਵੀ ਵਹੀਕਲ ਲਾਇਸੈਂਸ ਹੋਣਾ ਚਾਹੀਦਾ।
ਜੀ
ਦੂਸਰੀ ਚੀਜ਼, ਬੱਸ ਦੇ ਟਾਇਰ ਤੁਸੀਂ ਇੰਨੇ ਟਾਈਮ ਬਾਅਦ ਚੇਂਜ ਕਰਾਣੇ ਨੇ, ਬੱਸ ਦੀ ਤੁਸੀਂ ਪੂਰੀ ਸਰਵਿਸ ਰੱਖਣੀ ਹੈ, ਬੱਸ ਦੇ ਵਿੱਚ ਇੱਕ ਫਾਇਰ ਐਕਸਟੈਂਸ਼ਨ ਹੋਣਾ ਚਾਹੀਦਾ ਤਾਂ ਕਿ ਅੱਗ ਨਾ ਲੱਗੇ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਬੱਸ ਦੇ ਵਿੱਚ ਇੱਕ ਟੂਲ ਕਿੱਟ ਹੋਣੀ ਚਾਹੀਦੀ ਹੈ, ਬੱਸ ਦੇ ਵਿੱਚ ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, ਬੱਸ ਦੇ ਵਿੱਚ ਬੱਚਿਆਂ ਨੂੰ ਚੜ੍ਹਾਉਣ ਦੇ ਲਈ ਤੇ ਬੱਚਿਆਂ ਨੂੰ ਉਤਾਰਨ ਦੇ ਲਈ ਇੱਕ ਹੈਲਪਰ ਹੋਣਾ ਚਾਹੀਦਾ ਜਿਹੜਾ ਬੱਚਿਆਂ ਨੂੰ ਉਤਾਰੇ ਚੜ੍ਹਾਵੇ।
ਹੂੰ
ਜੇਕਰ ਬੱਚਿਆਂ ਦਾ ਸੜਕ ਤੋਂ ਅਗਲੇ ਪਾਰ ਘਰ ਹੈ, ਮਤਲਬ ਅਸੀਂ ਸੱਜੇ ਪਾਸੇ ਖੜ੍ਹੇ, ਬੱਚੇ ਦਾ ਘਰ ਖੱਬੇ ਪਾਸੇ ਤੇ ਗੱਭੇ ਸੜਕ ਹੈ, ਤਾਂ ਉਹ ਬੱਸ ਦੇ ਵਿੱਚ ਜਿਹੜਾ ਹੈਲਪਰ ਹੈ ਬੱਚੇ ਨੂੰ ਗੇਟ ਤੱਕ ਛੱਡ ਕੇ ਆਵੇ।
ਹੂੰ ਜੀ ਹੂੰ
ਇਹ ਪਾਲਿਸੀਜ਼ ਹੁੰਦੀਆਂ ਨੇ।
ਹੂੰ ਪਰ ਇੱਦਾਂ ਤਾਂ ਸਾਨੂੰ ਦੇਖਣ ਨੂੰ ਕਿਤੇ ਵੀ ਨਹੀਂ ਮਿਲਦਾ।
ਹਜੇ ਪਾਲਿਸੀਆਂ ਹੋਰ ਸੁਣੋ।
ਹੂੰ ਹੂੰ
ਬੱਸ ਦੇ ਪਿੱਛੇ ਸਕੂਲ ਦੇ ਜਿਹੜੇ ਨੇ ਮੁੱਖ ਹੈੱਡ ਨੇ ਜਿਹੜੇ ਵੀ ਨੇ, ਉਹਦਾ ਨੰਬਰ ਹੋਣਾ ਚਾਹੀਦਾ, ਨਾਲ ਦੀ ਨਾਲ ਨੀਚੇ ਲੈਟਰ ਲਿਖਿਆ ਹੋਣਾ ਚਾਹੀਦਾ ਕਿ ਜੇਕਰ ਤੁਹਾਨੂੰ ਬੱਸ ਦੇ ਡਰਾਈਵਰ ਤੋਂ ਕਿਸੇ ਵੀ ਤਰੀਕੇ ਦੀ ਦਿੱਕਤ ਹੈ, ਬੱਸ ਰਫ ਚਲਾ ਰਿਹਾ, ਓਵਰ ਸਪੀਡ ਚਲਾ ਰਿਹਾ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ ਸੰਪਰਕ ਕਰਕੇ ਇਹਦੀ ਸ਼ਿਕਾਇਤ ਲਾ ਸਕਦੇ ਹੋ।
ਹੂੰ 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 ਹੂੰ
ਬੱਸ ਦਾ ਨੰਬਰ ਦੱਸ ਕੇ ਤੇ ਸਕੂਲ ਵਾਲੇ ਫਿਰ ਬੱਸ ਨੰਬਰ ਤੋਂ ਪਤਾ ਕਰ ਲੈਂਦੇ ਨੇ ਕਿ ਕਿਹੜੇ ਸਕੂਲ ਦੀ ਇਹ, ਕਿਹੜੇ ਮਤਲਬ ਡਰਾਈਵਰ ਦੀ ਅੱਜ ਡਿਊਟੀ ਲੱਗੀ ਸੀਗੀ।
ਹੂੰ ਜੀ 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 ਜੀ
ਕਿਉਂਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਚਾਰ ਚਾਰ, ਪੰਜ ਪੰਜ, ਛੇ ਛੇ, ਦਸ ਦਸ ਬੱਸਾਂ ਵੀ ਨੇ।
ਹਾਂਜੀ ਹੂੰ ਜੀ ਹੂੰ
ਜੇ ਸਭ ਜਿੰਨਾ ਵੱਡਾ ਸਕੂਲ ਉਨੀਆਂ ਵੱਡੀਆਂ ਉਹਦੀਆਂ ਬੱਸਾਂ ਨੇ। ਇਸ ਦੇ ਵਿੱਚੋਂ ਕਿਹੜੀ ਇੱਕ ਪਾਲਿਸੀ ਤੁਸੀਂ ਆਪਣੇ ਹੁੰਦੇ ਹੋਏ ਜਿਹੜਾ ਪੂਰੀ ਹੁੰਦੀ ਦੇਖ ਲਈ?
ਜੀ ਨਹੀਂ।
ਤੇ ਜੇਕਰ ਇੱਕ ਪਾਲਿਸੀ ਦੇ ਵਿੱਚ ਇੱਕ ਚੀਜ਼ ਹੋਰ ਵੀ ਹੈ, ਜੇਕਰ ਬੱਚਿਆਂ ਦਾ ਘਰ ਸੜਕ ਤੋਂ ਹਟ ਕੇ ਗਲੀ ਦੇ ਵਿੱਚ ਹੈ ਤਾਂ ਬੱਸ ਗਲੀ ਦੇ ਵਿੱਚ ਨਹੀਂ ਜਾ ਸਕਦੀ, ਤਾਂ ਬੱਸ ਦੇ ਵਿੱਚੋਂ ਹੈਲਪਰ ਘਰ ਤੱਕ ਜਾਏਗਾ, ਉੱਥੋਂ ਬੱਚੇ ਨੂੰ ਪਿਕ ਕਰਕੇ ਬੱਸ ਤੱਕ ਲੈ ਕੇ ਆਏਗਾ ਤੇ ਉਸ ਤੋਂ ਬਾਅਦ ਬੱਚੇ ਨੂੰ ਛੁੱਟੀ ਵੇਲੇ ਬੱਸ ਤੋਂ ਉੱਥੇ ਤੱਕ ਛੱਡ ਕੇ ਆਏਗਾ।
ਹੂੰ ਹੂੰ ਹੂੰ
ਮੈਂ ਤੁਹਾਨੂੰ ਅੱਜ ਲਿਖ ਕੇ ਦਿੰਦਾ, ਤੁਸੀਂ ਆਪਣੇ ਸਵੇਰੇ ਘਰ ਤੋਂ ਬਾਹਰ ਖੜੇ ਹੋ ਜਿਓ ਸੱਤ ਅੱਠ ਵਜੇ, ਬੱਚੇ ਖੜੇ ਹੁੰਦੇ, ਨਾਲ ਪੇਰੈਂਟਸ ਖੜੇ ਹੁੰਦੇ ਆ ਸੜਕਾਂ ਦੇ ਉੱਤੇ।
ਬੱਚੇ ਖੜੇ ਹੁੰਦੇ ਆ। ਹੂੰ ਬਿਲਕੁਲ ਬਿਲਕੁਲ।
ਕਿਸੇ ਦਾ ਘਰ ਕਿਸੇ ਗਲੀ 'ਚ, ਕਿਸੇ ਦਾ ਘਰ ਕਿਸੇ ਗਲੀ 'ਚ, ਪਰ ਇੱਕ ਕਾਮਨ ਪੁਆਇੰਟ ਬਣਾਇਆ, ਕੋਈ ਹੈਲਪਰ ਕਿਤੇ ਨਹੀਂ ਜਾਂਦਾ ਲੈਣ।
ਹੂੰ ਨਹੀਂ ਜਾਂਦਾ।
ਪਹਿਲੀ ਗੱਲ ਦੀ ਪਾਲਿਸੀ ਇੱਥੋਂ ਹੀ ਨਹੀਂ ਪੂਰੀ ਹੁੰਦੀ।
ਹੈਲਪਰ ਹੀ ਨਹੀਂ ਹੁੰਦਾ ਕੋਈ, ਪਹਿਲੀ ਗੱਲ ਤਾਂ ਇਹੀ ਆ।
ਇਹੀ ਤਾਂ ਮਸਲਾ ਹੈ ਨਾ।
ਹੂੰ
ਆ ਬੀਤੇ ਦਿਨੀ ਜਦੋਂ ਇੱਕ ਪਹਿਲਾਂ ਵੀ ਇਹੀ ਰੌਲਾ ਪਿਆ ਸੀ ਪੰਜਾਬ ਦੇ ਵਿੱਚ ਸਕੂਲ ਬੱਸਾਂ ਨੂੰ ਲੈ ਕੇ, ਉਦੋਂ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਬੱਸਾਂ ਸਾਹਮਣੇ ਆਈਆਂ ਕਵਿਤਾ, ਸਕੂਲ ਸਾਹਮਣੇ ਆਏ ਸੀਗੇ ਜਿਨ੍ਹਾਂ ਦੇ ਪੈ ਟਾਇਰ ਪੂਰੇ ਤਰੀਕੇ ਨਾਲ ਖਤਮ ਹੋਏ ਪਏ ਨੇ, ਬੱਸ ਪਤਾ ਨਹੀਂ ਕਿੰਨੇ ਸਾਲ ਤੋਂ ਕੰਡਮ ਹੋਈ ਪਈ ਹੈ।
ਹੂੰ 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 ਹੂੰ
ਫਿਰ ਜਦੋਂ ਸਕੂਲ ਵਾਲਿਆਂ ਨੇ ਕਿਹਾ ਕਿ ਤੁਸੀਂ ਦਬਾਅ ਪਿਆ ਸਰਕਾਰ ਦਾ ਕਿ ਤੁਸੀਂ ਸਕੂਲ ਦੀਆਂ ਬੱਸਾਂ ਦੀ ਸਰਵਿਸ ਕਿਉਂ ਨਹੀਂ ਕਰਾਉਂਦੇ, ਫਿਰ ਗੱਲ ਲੈ ਜਾ ਕੇ ਸੁੱਟਤੀ ਪ੍ਰਾਈਵੇਟ ਦੇ ਉੱਤੇ ਕਿ ਭਾਈ ਅਸੀਂ ਤਾਂ ਬੱਸ ਦਾ ਠੇਕਾ ਦਿੱਤਾ ਹੋਇਆ, ਸਾਡੀਆਂ ਬੱਸਾਂ ਨਹੀਂ ਹੈਗੀਆਂ, ਇਹ ਅਸੀਂ ਕੰਟਰੈਕਟ ਕੀਤਾ ਹੋਇਆ ਹੈ ਕਿ ਫਲਾਨੀ ਕੋਈ ਟਰਾਂਸਪੋਰਟ ਹੈ ਉਹ ਸਾਨੂੰ ਸਕੂਲ ਦੀਆਂ ਇੰਨੀਆਂ ਬੱਸਾਂ ਪ੍ਰੋਵਾਈਡ ਕਰਾਏਗੀ, ਬਾਕੀ ਜ਼ਿੰਮੇਵਾਰੀ ਉਹਨਾਂ ਦੀ ਹੈ।
ਹੂੰ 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 ਹੂੰ
ਫਿਰ ਜਦੋਂ ਉੱਥੇ ਤੱਕ ਪਹੁੰਚੇ, ਉਹ ਕਹਿੰਦੇ ਜੀ ਸਕੂਲ ਵਾਲੇ ਤਾਂ ਸਾਡੇ ਤੋਂ ਸਾਨੂੰ ਸੌ ਰੁਪਈਆ ਦਿੰਦੇ ਨੇ, ਆਪ ਉਹ ਦੋ ਸੌ ਰੁਪਈਆ ਲੈਂਦੇ ਨੇ, ਸੌ ਰੁਪਏ ਦਾ ਸਿੱਧਾ ਮਾਰਜਨ ਉਹ ਹੈ, ਤੇ ਅਸੀਂ ਘੱਟ ਦੇ ਵਿੱਚ ਚਲਾਈਏ, ਅਸੀਂ ਤੇਲ ਵੀ ਆਪਣੇ ਕੋਲੋਂ ਪਵਾਈਏ ਤੇ ਬੱਚੇ ਵੀ ਅਸੀਂ ਢੋਈਏ ਤੇ ਛੱਡ ਕੇ ਆਈਏ, ਵੀ ਸਾਡੇ ਕੋਲ ਜਿੰਨੇ ਕੁ ਪੈਸੇ ਮਿਲਦੇ ਨੇ ਨਾ ਤਾਂ ਅਸੀਂ ਉਹਦੇ ਵਿੱਚੋਂ ਡਰਾਈਵਰ ਤੋਂ ਇਲਾਵਾ ਕੋਈ ਬੰਦਾ ਰੱਖ ਸਕਦੇ ਹਾਂ, ਨਾ ਤਾਂ ਫਿਰ ਅਸੀਂ ਬੱਸਾਂ ਦੀ ਸਰਵਿਸ ਕਰਾ ਸਕਦੇ ਹਾਂ।
ਹੂੰ ਹੂੰ
ਮਤਲਬ ਪ੍ਰੋਫਿਟ ਤੁਸੀਂ ਲੈਣਾ, ਤੁਸੀਂ ਉਹੀ ਮਾਂ-ਬਾਪ ਨੂੰ ਕਹਿ ਦਿਓ ਭਾਈ ਅਸੀਂ ਤੁਹਾਡੇ ਬੱਚਿਆਂ ਨੂੰ ਜੇ ਤੁਹਾਨੂੰ ਨੇੜੇ ਤੇੜੇ ਕੋਈ ਸਕੂਲ ਲੱਭਦਾ ਉੱਥੇ ਪੜ੍ਹਾ ਲਓ, ਅਸੀਂ ਤੁਹਾਨੂੰ ਉੱਥੇ ਤੱਕ ਸਰਵਿਸ ਨਹੀਂ ਦੇ ਸਕਦੇ।
ਹੂੰ ਹੂੰ ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ, ਬਿੱਲ ਵੀ ਸਾਹਮਣੇ ਆਉਂਦੇ ਨੇ ਕਿ ਕੇਜੀ ਐਲਕੇਜੀ ਦੇ ਵਿੱਚ ਬੱਚਾ ਪੜ੍ਹ ਰਿਹਾ ਪ੍ਰਾਈਵੇਟ ਸਕੂਲ ਦੇ ਵਿੱਚ ਤਾਂ ਲੱਖਾਂ ਦੇ ਵਿੱਚ ਫੀਸ ਹੁੰਦੀ ਹੈ। ਕਈ ਮਾਪਿਆਂ ਦੇ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਕਿ ਹਾਲੇ ਤਾਂ ਬੱਚਾ ਬਹੁਤ ਛੋਟੀ ਕਲਾਸ ਦੇ ਵਿੱਚ ਹੈ, ਇੰਨੇ ਪੈਸੇ ਲਏ ਜਾ ਰਹੇ ਨੇ, ਤਾਂ ਸਹੂਲਤ ਕੀ ਦਿੱਤੀ ਜਾ ਰਹੀ ਹੈ?
ਬਿਲਕੁਲ ਕਵਿਤਾ, ਦੇਖੋ ਪ੍ਰਾਈਵੇਟ ਸਕੂਲਾਂ ਦੇ ਉੱਤੇ ਇਸ ਵੇਲੇ ਜਿਹੜੀ ਨਕੇਲ ਪੰਜਾਬ ਸਰਕਾਰ ਨੇ ਕੱਸੀ ਹੋਈ ਹੈ ਕਿ ਤੁਸੀਂ ਇੱਕ ਤਾਂ ਵਰਦੀ ਜਿਹੜੀ ਹੈ ਉਹ ਸਕੂਲ ਦੇ ਵਿੱਚੋਂ ਹੀ ਦਓਗੇ ਤੇ ਜਿੰਨੀ ਕੁ ਲਓਗੇ ਓਨਾ ਕੁ ਤੁਸੀਂ ਆਪਣਾ ਜਿਹੜੇ ਸਰਕਾਰੀ ਰੇਟ ਨੇ ਉਹਦੇ ਉੱਤੇ ਵੀ ਜਿਹੜਾ ਸਕੂਲ ਦੇ ਵਿੱਚ ਵਰਦੀਆਂ ਉਹ ਦੇ ਸਕਦੇ ਆ, ਤੇ ਜਿਹੜੀਆਂ ਸਕੂਲ ਦੀਆਂ ਕਿਤਾਬਾਂ ਨੇ ਉਹ ਵੀ ਜੇ ਤੁਸੀਂ ਬਾਹਰੋਂ ਲਵਾਉਣੀਆਂ ਨੇ ਤਾਂ ਸਰਕਾਰੀ ਰੇਟ ਤੇ ਹੀ ਮਿਲਣਗੇ।
ਸਕੂਲ ਤੋਂ ਹੀ ਲਓਗੇ।
ਨਹੀਂ ਤਾਂ ਪਹਿਲਾਂ ਕਵਿਤਾ ਕੀ ਹੁੰਦਾ ਸੀ ਕਿ ਉਹ ਫਲਾਨਾ ਸਾਡਾ ਟੇਲਰ ਹੈ, ਉਹਨੂੰ ਪਤਾ ਹੈ ਕਿੰਨੇ ਦੀ ਇੱਕ ਆਪਾਂ ਕਿਹੜਾ ਸਾਡਾ ਬੈਚ ਲੱਗਦਾ ਹੈ, ਕੀ ਸਾਡੇ ਲਿਖਿਆ ਹੋਣਾ।
ਹੂੰ ਹੂੰ ਹੂੰ
ਜੇ ਤੁਸੀਂ ਉਹੀ ਚੀਜ਼ ਬਾਹਰੋਂ ਲੈ ਲਓਗੇ ਤਾਂ ਉਹ ਅਗਲੇ ਕਹਿੰਦੇ ਸੀ ਨਹੀਂ ਨਹੀਂ ਇੱਥੇ ਐਸ ਦੇ ਸਪੈਲਿੰਗ ਗਲਤ ਨੇ, ਸਾਡਾ ਐਸ ਇੱਦਾਂ ਨਹੀਂ ਹੈਗਾ, ਕਲਰ ਫਰਕ ਹੈ, ਇਹ ਫਰਕ ਹੈ।
ਜੀ, ਕਲਰ ਵੀ ਫਰਕ ਆ। ਹੂੰ
ਹੁਣ ਦੇਖੋ ਮਾਂ-ਬਾਪ ਨੇ ਫੀਸ ਦੇਣੀ ਹੈ ਕਵਿਤਾ, ਮਾਂ-ਬਾਪ ਨੇ ਕੱਪੜੇ ਲੈ ਕੇ ਦੇਣੇ ਨੇ।
ਹੂੰ ਹੂੰ
ਅਠਾਰਾਂ ਸਾਲ ਤੱਕ ਦੇ ਇੰਡੀਆ ਦੇ ਵਿੱਚ ਖਾਸ ਕਰਕੇ ਰੂਲ ਹੈ, ਪੰਜਾਬ ਦੇ ਵਿੱਚ ਤਾਂ ਅਠਾਰਾਂ ਤੋਂ ਉੱਤੇ ਵੀ ਚਲੀ ਜਾਂਦੀ ਹੈ ਉਮਰ ਕਿ ਬੱਚਾ ਨਹੀਂ ਕਮਾਉਂਦਾ।
ਹੂੰ ਹੂੰ
ਤੇ ਪਰ ਜਦੋਂ ਸਜ਼ਾ ਦੇਣੀ ਹੁੰਦੀ ਹੈ ਉਦੋਂ ਮਾਂ-ਬਾਪ ਨੂੰ ਨਹੀਂ ਬੱਚੇ ਨੂੰ ਦਿੰਦੇ ਨੇ ਕਿ ਤੂੰ ਕੋਟੀ ਪਾ ਕੇ ਆਇਆ, ਚੱਲ ਕਲਾਸ ਤੋਂ ਬਾਹਰ, ਆਜ ਆਪ ਖੜੇ ਰਹੋਗੇ, ਕਿਉਂਕਿ ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਬੈਨ ਹੈ, ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਨਹੀਂ ਕਹਿੰਦੇ, ਕਹਿੰਦੇ ਅਸੀਂ ਬੱਚਿਆਂ ਨੂੰ ਇੰਟਰੋਡਿਊਸ ਨਹੀਂ ਕਰਾਉਣਾ ਪੰਜਾਬੀ ਦੇ ਨਾਲ।
ਹੂੰ ਹੂੰ ਜੀ। ਹੂੰ
ਇਹ ਤਾਂ ਸਾਡੇ ਹਾਲਾਤ ਹੋਏ ਪਏ ਨੇ। ਤੇ ਉਸ ਤੋਂ ਬਾਅਦ ਇੱਕ ਤੁਸੀਂ ਗੜ੍ਹਸ਼ੰਕਰ ਦੀ ਵੀਡੀਓ ਦੇਖੀ ਹੋਣੀ ਹੈ, ਹੁਸ਼ਿਆਰਪੁਰ ਦੀ ਇੱਕ ਵੀਡੀਓ ਸੀਗੀ, ਯੂਕੇਜੀ ਦੀ ਬੱਚੀ ਹੈ, ਮਾਂ-ਬਾਪ ਕਹਿੰਦੇ ਜੀ ਅਸੀਂ ਫੀਸ ਦਿੱਤੀ ਹੈ, ਸਕੂਲ ਵਾਲੇ ਕਹਿੰਦੇ ਆਈ ਨਹੀਂ, ਪੇਰੈਂਟਸ ਬਾਹਰ ਨਿਕਲਦੇ ਨੇ, ਘਰੇ ਚਲੇ ਜਾਂਦੇ ਨੇ ਤੇ ਬੱਚੀ ਨੂੰ ਕੱਢ ਕੇ ਬਾਹਰ ਰੱਖ ਦਿੱਤਾ ਜਾਂਦਾ ਸਕੂਲ ਦੇ, ਬੈਗ ਵੀ ਉਹਦਾ ਬੱਚੀ ਦਾ ਐ ਸੁੱਟਿਆ ਜਾਂਦਾ।
ਜੀ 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 ਹੂੰ ਬੱਚੇ ਨੂੰ ਬਾਹਰ ਕੱਢਤਾ। ਹੂੰ ਹੂੰ ਜੀ, ਬਾਹਰ ਸੁੱਟ ਦਿੰਦੇ। ਹੂੰ ਹੂੰ
ਤੇ ਇਹ ਸਾਡੇ ਹਾਲਾਤ ਨੇ, ਇਹ ਸਾਡੇ ਪ੍ਰਾਈਵੇਟ ਸਕੂਲ ਨੇ। ਦੇਖੋ ਜਿਹੜੇ ਬੱਚੇ ਨੇ ਪੜ੍ਹਨਾ ਉਹ ਪ੍ਰਾਈ ਸਰਕਾਰੀ 'ਚ ਵੀ ਪੜ੍ਹ ਜਾਂਦਾ, ਪਰ ਸਾਡੇ ਮਾਂ-ਬਾਪ ਦੀ ਵੀ ਇੱਥੇ ਗਲਤੀ ਹੈ ਕਿ ਅਸੀਂ ਇਸ ਗੱਲ ਦੇ ਵਿੱਚ ਰਹਿ ਜਾਂਦੇ ਹਾਂ ਕਿ ਭਾਈ ਸਾਡੇ ਬੱਚੇ ਤਾਂ ਜਿਹੜਾ ਨੇ ਵਧੀਆ ਬੇਸ ਬਣ ਜੇ।
ਹੂੰ
ਅੱਜ ਕੱਲ੍ਹ ਪੰਜਾਬ ਦੇ ਸਰਕਾਰੀ ਸਕੂਲ ਵੀ ਵਧੀਆ ਬਣ ਗਏ ਨੇ, ਅਸੀਂ ਇੱਥੇ ਕਿਸੇ ਨੂੰ ਭੰਡ ਨਹੀਂ ਰਹੇ।
ਹੂੰ ਜੀ।
ਅਸੀਂ ਨਾ ਤਾਂ ਇੱਥੇ ਸਰਕਾਰੀ ਸਕੂਲਾਂ ਦੀ ਤਾਰੀਫ ਕਰ ਰਹੇ ਨਾ ਜਿਹੜਾ ਪ੍ਰਾਈਵੇਟ ਸਕੂਲਾਂ ਦੀ ਬੇਇੱਜ਼ਤੀ ਜੋ ਹੈ, ਅਸੀਂ ਉਹ ਗੱਲ ਕਰ ਰਹੇ ਹਾਂ ਕਿ ਜੇਕਰ ਤੁਸੀਂ ਮੋਟੀਆਂ ਰਕਮਾਂ ਲੈਂਦੇ ਹੋ, ਤੁਸੀਂ ਇਹ ਦੇਖ ਲਓ ਕਿ ਕਿਸੇ ਪ੍ਰਾਈਵੇਟ ਸਕੂਲ 'ਚ ਜਾ ਕੇ ਕੇਜੀ ਪ੍ਰੀ ਕੇਜੀ ਦੀ ਫੀਸ ਪੁੱਛ ਲਿਓ, ਜੇ ਤੀਹ ਹਜ਼ਾਰ ਚਾਲੀ ਹਜ਼ਾਰ ਤੋਂ ਥੱਲੇ ਹੋਈ, ਮੇਰਾ ਨਾਮ ਬਦਲ ਦਿਓ, ਮੈਂ ਪੱਤਰਕਾਰੀ ਛੱਡ ਦੂੰ।
ਹੂੰ ਹੂੰ ਜੋ ਹੈ ਅਸੀਂ ਉਹ ਕਹਿ ਰਹੇ ਹਾਂ, ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ ਨਹੀਂ, ਸਾਡੇ ਬੱਚੇ ਵੀ ਹੈਗੇ ਜਿਹੜੇ ਸਕੂਲ 'ਚ ਪੜ੍ਹਦੇ ਹੈਗੇ ਆ।
ਜੇ ਤੁਸੀਂ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਫੀਸਾਂ ਵਸੂਲ ਰਹੇ ਹੋ, ਫੀਸ ਜਿਹੜੀ ਹੈ ਮੇਨਟੇਨੈਂਸ, ਸਕੂਲ ਦੀ ਮੇਨਟੇਨੈਂਸ ਦਾ ਵੀ ਉਹਨਾਂ ਕੋਲ ਚਾਰਜਿਸ ਭਰ ਰਹੇ ਹੋ, ਜੇ ਤੁਸੀਂ ਬੱਸਾਂ ਦੀ ਮੇਨਟੇਨੈਂਸ ਦਾ ਵੀ ਚਾਰਜ ਲੈ ਰਹੇ ਹੋ, ਬੱਸਾਂ ਦਾ ਵੀ ਲੈ ਰਹੇ ਹੋ, ਤਾਂ ਫਿਰ ਸੇਫਟੀ ਵੀ ਉਸ ਤਰੀਕੇ ਦੀ ਦਿਓ ਨਾ।
ਹੂੰ ਬਿਲਕੁਲ। ਹੂੰ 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 ਜੀ, ਤਾਂ ਬਿਲਕੁਲ ਸੇਫਟੀ ਵੀ ਉਸ ਤਰੀਕੇ ਦੀ ਮਿਲਣੀ ਚਾਹੀਦੀ ਹੈ ਜਿਸ ਤਰੀਕੇ ਦੇ ਪੈਸੇ ਲਏ ਜਾ ਰਹੇ ਨੇ, ਕਿਉਂਕਿ ਬੱਚੇ ਬਹੁਤ ਛੋਟੇ ਕਲਾਸ ਦੇ ਵਿੱਚ ਪੜ੍ਹਦੇ ਨੇ, ਲੇਕਿਨ ਫੀਸ ਉਹਨਾਂ ਦੀ ਇੰਨੀ ਜ਼ਿਆਦਾ ਹੁੰਦੀ ਹੈ। ਇਸ ਨਾਮ ਤੇ ਫੀਸ ਲਈ ਜਾਂਦੀ ਹੈ ਕਿ ਸਹੂਲਤ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਤੀ ਜਾਵੇਗੀ, ਪਰ ਸਹੂਲਤ ਦੇ ਨਾਮ ਤੇ ਉਹਨਾਂ ਦੇ ਨਾਲ ਖਿਲਵਾੜ ਹੀ ਹੋ ਰਿਹਾ। ਹਾਲਾਂਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਤਾਂ ਦੋਵੇਂ ਮੁੱਦਿਆਂ ਨੂੰ ਲੈ ਕੇ ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਫਲੈਸ਼ ਹੋ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਉਸ ਪ੍ਰੋਗਰਾਮ ਦੇ ਵਿੱਚ ਕਿਹੜੇ ਮੁੱਦੇ ਹੋਣਗੇ ਜਿਸ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਲੰਘੇ ਦਿਨੀ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੀਆਂ ਜੋ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਜੋ ਪੰਥਕ ਪਾਰਟੀਆਂ ਨੇ ਉਹਨਾਂ ਦੇ ਚਿਹਰੇ ਨੰਗੇ ਹੋਏ ਨੇ। ਕਿਵੇਂ ਹੋਏ ਨੇ, ਅਸੀਂ ਇਸ ਮੁਤਲਕ ਵੀ ਵਿਸਥਾਰਪੂਰਵਕ ਗੱਲਬਾਤ ਕਰਾਂਗੇ ਇਸ ਮੁੱਦੇ।